ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਮੇਰੀ ਧੀ ਨੂੰ ਤੰਗ ਕੀਤਾ ਜਾਂ ਉਹਦੇ ਕਿਸੇ ਵੀ ਕੰਮ ਵਿੱਚ ਦਖਲਅੰਦਾਜ਼ੀ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਮਾੜਾ ਜਿਹਾ ਸਿਆਰ ਬਣ ਕੇ ਰਿਹਾ ਕਰ, ਤੈਨੂੰ ਤਾਂ ਉਹ ਹੀ ਵੇਚ ਕੇ ਖਾ ਜੂਗੀ। ਅਰ ਨਾਲੇ ਦੇਖੀ ਜਦ ਜਾਂਦੀ ਐ ਤੀਏ ਦਿਨ ਝੋਲਾ ਭਰ ਕੇ ਲੈ ਕੇ ਜਾਂਦੀ ਐ ਆਪਦੀ ਧੀ ਕੋਲੇ।
ਤਾਰੀ, ਮੈਂ ਤੇਰੀ ਸਾਰੀ ਗੱਲ ਸਮਝਦਾ, ਮੈਨੂੰ ਪਤਾ ਵੀ ਗਲਤੀ ਤੇਰੀ ਨਹੀਂ ਹੈਗੀ, ਗਲਤੀ ਮਨਪ੍ਰੀਤ ਦੀ ਆ।
ਆ ਗਿਆ। ਅੱਛਾ, ਕੀ ਹਾਲ ਹੈ ਜੱਸੇ?
ਕੀ ਹਾਲ ਆ ਤਾਰੇ? ਠੀਕ ਆ।
ਠੀਕ ਠੀਕ ਠਾਕ। ਸਤਿ ਸ਼੍ਰੀ ਅਕਾਲ ਮਾਤਾ। ਆ ਜਾਓ, ਆ ਜਾਓ ਬਾਈ, ਆ ਜਾਓ।
ਓ ਮਾਂ, ਕੀ ਹੋ ਗਿਆ? ਬੋਲੀ ਨਹੀਂ ਤੂੰ ਕੁਛ? ਆ ਜਾ ਹੁਣ ਅੰਦਰ, ਉਦੋਂ ਕਾਹਲੀ ਕਰੀ ਜਾਂਦੀ ਸੀ, ਕੁੜੀ ਲਵੇ ਜਾਣਾ, ਕੁੜੀ ਲਵੇ।
ਲੈ ਦੇਖ ਤਾਂ ਸਹੀ, ਤਰਜਾਣੇ ਨੂੰ ਕੀ ਕੁਛ ਸਿਖਾ ਕੇ ਲਿਆਈ ਆ, ਆ ਕੇ ਹੱਥ ਮਿਲਾਉਣ ਲੱਗ ਪਿਆ। ਕਿਵੇਂ ਆ ਤਾਰੀ? ਕੋਈ ਨਹੀਂ, ਤਾਰੀ ਨੂੰ ਤਾਂ ਮੈਂ ਅੰਦਰ ਜਾ ਕੇ ਪੁੱਛਦੀ ਆ। ਮੇਰੀ ਧੀ ਦੇ ਲਫੇੜਾ ਮਾਰਿਆ ਆ। ਦੇਖ ਤਾਂ ਸਹੀ, ਜੱਸ ਮੌਰੀ ਚੜ ਕੇ ਉਹਨਾਂ ਦੇ ਬਹਿ ਗਿਆ। ਘਰੋਂ ਮੈਂ ਕੀ ਸਿਖਾ ਕੇ ਲਿਆਈ ਆ, ਇੱਥੇ ਆ ਕੇ ਬਿਲਕੁਲ ਹੀ ਬਦਲ ਗਿਆ। ਮੈਂ ਕਿਹਾ ਸੀ ਜਾਂਦੀ ਮਾਰੀ ਲਫੇੜਾ ਇੱਕ ਤਾਰੀ ਤੇ।
ਤੈਨੂੰ ਵੀ ਮੈਂ ਕੀ ਕਿਹਾ ਸੀ ਫੋਨ ਤੇ? ਸਿਖਾਇਆ ਤਾਂ ਤੈਨੂੰ ਵੀ ਮੈਂ ਵੀ ਬਹੁਤ ਕੁਛ ਸੀ, ਤੂੰ ਵੀ ਕੀਤਾ ਤਾਂ ਹੈ ਨਹੀਂ। ਉਹ ਤੈਨੂੰ ਕਿਹਨੇ ਕਿਹਾ ਸੀ ਵੀ ਵੀਰੇ ਨੂੰ ਨਾਲ ਲੈ ਕੇ ਆ? ਵੀਰੇ ਨੇ ਤਾਂ ਭਾਬੀ ਦੀ ਜਾੜ 'ਚ ਬੋਲਣਾ, ਜਿਵੇਂ ਉਹਨੇ ਕਹਿ ਕੇ ਸਿਖਾ ਕੇ ਭੇਜਤਾ ਨਾ, ਇਹ ਉਹੀ ਕੁਛ ਕਰੂਗਾ। ਡੈਡੀ ਨੂੰ ਲੈ ਆਉਂਦੀ, ਘੱਟੋ ਘੱਟ ਚੁੱਪ ਕਰਕੇ ਤਾਂ ਬੈਠਾ ਰਹਿੰਦਾ।
ਨੀ ਆ ਦੇ, ਡੈਡੀ ਵਰਗਾ ਬੇਵਕੂਫ ਬੰਦਾ ਹੈ ਨਹੀਂ, ਸਾਨੂੰ ਬਾਹੋਂ ਫੜ ਫੜ ਲਾਉਂਦਾ ਸੀ ਗੱਡੀ ਚੋਂ ਵੀ ਆ ਜਾ, ਨਹੀਂ ਜਾਣਾ ਉਹਨਾਂ ਦੇ ਘਰ ਦੀ ਗੱਲ ਹੈ। ਫੇਕ ਹੀ ਹੋਇਆ ਮਨਪ੍ਰੀਤ ਦੇ ਥੱਪੜ ਮਾਰਤਾ।
ਫਿਰ ਕੱਲੀ ਆ ਜਾਂਦੀ ਬੱਸ ਚੜ ਕੇ, ਬੱਸਾਂ ਚੱਲਦੀਆਂ ਨੇ। ਕੱਲੀ ਆਉਂਦੀ, ਇਹਨਾਂ ਦੀ ਰੇਲ ਤਾਂ ਬਣਾਉਂਦੀ, ਨਾਲ ਮੈਂ ਲੱਗ ਜਾਂਦੀ। ਦੋਵੇਂ ਮਾਂ ਪੁੱਤਾਂ ਦੀ ਕੀ ਮਜਾਲ ਸੀ ਵੀ ਆਪਣੇ ਅੱਗੇ ਕੁਸਕ ਜਾਂਦੇ।
ਰੇਲ ਤਾਂ ਮੈਂ ਹੁਣ ਵੀ ਬਣਾ ਦੇਣੀ ਆ, ਮੈਂ ਕਿਹੜਾ ਕਿਸੇ ਤੋਂ ਡਰਦੀ ਆ ਜਾਂ ਝੰਮਦੀ ਆ। ਨਾ ਇਹਨਾਂ ਦੀ ਮਾਂ ਪੁੱਤ ਦੀ ਨਾ ਭੂਤ ਨਹੀਂ ਘੁਮਾ ਕੇ ਗਈ ਤਾਂ ਮੈਨੂੰ ਵੀ ਕੁਲਦੀਪ ਕਿਨੇ ਕਹਿਣਾ।
ਬਣਾਉਣ ਦੇਊਗਾ ਆ ਜਿਹੜਾ ਜਸ ਬਾਈ ਨਾਲ ਆਇਆ ਹੈ, ਬੋਲਣ ਦੇਊਗਾ ਨਾ ਤੈਨੂੰ ਇਹ? ਇਹ ਤਾਂ ਆਪ ਬਾਪ ਬਣ ਜਾਂਦਾ ਅੱਗੇ ਵੀ ਹਾਂ ਵੀ ਮੈਂ ਹੀ ਆ ਸਭ ਤੋਂ ਸਿਆਣਾ ਬਸ।
ਕੋਈ ਨਹੀਂ, ਜੱਸ ਨੂੰ ਤਾਂ ਮੈਂ ਘਰ ਜਾ ਕੇ ਆਪੇ ਲੋਟ ਕਰ ਲੂੰ। ਪਹਿਲਾਂ ਤਾਂ ਆਹ ਜਿਹੜੇ ਬੈਠੇ ਆ ਨਾ ਮਾਂ ਪੁੱਤ ਸਪੋਲ ਗਿਆ, ਇਹਨੂੰ ਪਹਿਲਾਂ ਲੋਟ ਕਰਾਂ।
ਨਾਲੇ ਮੇਰੀ ਗੱਲ ਸੁਣ ਲੈ ਮਾਂ, ਇਹਨਾਂ ਦੀਆਂ ਗੱਲਾਂ ਚੱਜ ਨਾਲ ਸੁਣ ਲੈ, ਹੁਣ ਕੰਨੀ ਪਾ ਲੈ। ਕੱਲੀ ਕੱਲੀ ਗੱਲ ਕੰਨਾਂ ਵਿੱਚ ਦੀ ਕੱਢ ਕੇ ਜਾਈ ਵੀ ਮਜਾਲ ਕੀ ਆ ਤੁਹਾਡੀ ਸਾਡੀ ਧੀ ਨੂੰ ਬੋਲਣ ਦੀ। ਪਹਿਲਾਂ ਤਾਂ ਮੈਨੂੰ ਕਹਿੰਦੇ ਤੇਰਾ ਤਾਂ ਆਖੇ ਅਸੀਂ ਫੋਨ ਰੱਖਣਾ ਬੰਦ ਕਰਾਂਗੇ, ਜੇ ਤੈਨੂੰ ਫੋਨ ਦੇਵਾਂਗੇ ਤਾਂ ਬਟਨਾਂ ਵਾਲਾ ਲੈ ਕੇ ਦੇਵਾਂਗੇ। ਨਾ ਕੀ ਗੱਲ, ਮੈਂ ਕੀ ਉੱਨੀ ਸੌ ਛਿਆਨਵੇਂ ਦੀ ਆ ਹੈ ਵੀ ਮੈਨੂੰ ਬਟਨਾਂ ਵਾਲਾ ਫੋਨ ਚਲਾਉਣ ਨੂੰ ਦੇਣਗੇ? ਜਵਾਕ ਅੱਜ ਕੱਲ੍ਹ ਦੇ ਭੋਰਾ ਭੋਰਾ ਟੱਚ ਫੋਨ ਚੱਕੀ ਫਿਰਦੇ ਆ, ਮੈਨੂੰ ਆਖੇ ਤੈਨੂੰ ਅਸੀਂ ਰੱਖਣ ਨਹੀਂ ਦਿੰਦੇ। ਤੇ ਦੂਜੀ ਗੱਲ ਉਹ ਵੀ ਆਖੇ ਜੇ ਤੂੰ ਉਹਦੇ ਪੇਕਿਆਂ ਨਾਲ ਗੱਲ ਕਰਨੀ ਆ, ਜੇ ਮੰਮੀ ਫੋਨ ਲਾ ਕੇ ਦਿਆ ਕਰੂਗੀ ਤੇ ਤੂੰ ਕਰ ਲਿਆ ਕਰੀ, ਨਹੀਂ ਤੂੰ ਕਰਨੀ ਨਹੀਂ ਹੈਗੀ ਸਾਡੇ ਤੋਂ ਬਿਨਾਂ ਪੁੱਛੇ ਦੱਸੇ। ਤੇ ਤੀਜੀ ਕਹਿੰਦੇ ਤੁਸੀਂ ਨਾ, ਮੈਂ ਕਿਹਾ ਨਾ ਮੈਂ ਤਾਂ ਆਪਦੀ ਸਹੇਲੀ ਨਾਲ ਗੱਲਾਂ ਕਰਦੀ। ਕਹਿੰਦਾ ਤੂੰ ਆਪਦੀ ਸਹੇਲੀ ਨਾਲ ਨਹੀਂ ਗੱਲਾਂ ਕਰਦੀ, ਤੂੰ ਤਾਂ ਕਹਿੰਦਾ ਮੁੰਡੇ ਨਾਲ ਗੱਲਾਂ ਕਰਦੀ ਆ ਕਿਸੇ ਨਾਲ। ਨਾ ਮੇਰੇ ਕੋਲੇ ਆਹੀ ਘਟੀਆ ਕੰਮ ਰਹਿ ਗਿਆ ਵੀ ਮੈਂ ਮੁੰਡਿਆਂ ਨੂੰ ਫੋਨ ਲਾਉਂਦੀ ਫਿਰਦੀ ਆ ਵਿਆਹ ਕਰਵਾ ਕੇ।
ਤੇਰੇ ਘਟੀਆ ਕੰਮ ਨਹੀਂ ਪੁੱਤ, ਉਹਨਾਂ ਦੀ ਘਟੀਆ ਸੋਚ ਹੈ ਜਿਹੜਾ ਤੈਨੂੰ ਉਹ ਇਦਾਂ ਕਹਿੰਦੇ ਆ ਨਾ।
ਹੂੰ
ਨਾਲੇ ਤੇਰੀ ਸੱਸ ਹੁਣ ਮੈਨੂੰ ਕਹੇ ਵੀ ਤੈਨੂੰ ਫੋਨ ਨਹੀਂ ਰੱਖਣ ਦੇਣਾ, ਉਹਨੂੰ ਮੈਂ ਦੇਖੂੰਗੀ ਵੀ ਕਿਵੇਂ ਨਹੀਂ ਤੈਨੂੰ ਫੋਨ ਰੱਖਣ ਦਿੰਦੀ। ਭੋਰਾ ਭੋਰਾ ਜਵਾਕ ਫੋਨ ਰੱਖੀ ਫਿਰਦੇ ਆ ਤੇ ਮੇਰੀ ਧੀ ਨੂੰ ਕਹਿੰਦੀ ਫੋਨ ਨਹੀਂ ਰੱਖਣਾ। ਕੋਈ ਗੱਲ ਨਹੀਂ, ਇਹਨਾਂ ਨੂੰ ਚੌਧਰ ਤਾਂ ਮੈਂ ਦਿੰਨੀ ਆ ਹੁਣ, ਉਹ ਵੀ ਚੰਗੀ ਤਰ੍ਹਾਂ।
ਨਾਲੇ ਨਾਲੇ ਮੈਂ ਪਰਸੋਂ ਦਾ ਮੇਰੇ ਚਪੇੜਾ ਮਾਰਿਆ, ਉਦੋਂ ਮੈਂ ਲੜ ਪਈ, ਇਹ ਤੋਂ ਬਾਅਦ ਮਾਂ ਪੁੱਤ ਮੇਰੇ ਕਮਰੇ 'ਚ ਆ ਕੇ ਨਹੀਂ ਵੜੇ ਵੀ ਹਾਂ ਵੀ ਤੂੰ ਕਿਉਂ ਮੂੰਹ ਬਣਾਇਆ ਹੋਗਾ, ਪੁੱਤ ਗੁੱਸਾ ਛੱਡ ਦੇ, ਤੂੰ ਬਾਹਰ ਆ ਕੇ ਸਾਡੇ ਨਾਲ ਰਲ ਮਿਲ ਕੇ ਰਹਿ, ਵੀ ਤੂੰ ਰੋਟੀ ਪਾਣੀ ਖਾ। ਮੈਨੂੰ ਤਾਂ ਪਾਣੀ ਦਾ ਗਲਾਸ ਵੀ ਨਹੀਂ ਪੁੱਛਿਆ ਦੋਨਾਂ ਨੇ।
ਮੇਰੀ ਗੱਲ ਸੁਣ ਲੈ ਮਨਪ੍ਰੀਤ, ਤੂੰ ਇਹਨਾਂ ਤੋਂ ਜੁੱਤੀਆਂ ਖਾਣੀਆਂ ਨਹੀਂ, ਤੂੰ ਇਹਨਾਂ ਦੇ ਜੁੱਤੀਆਂ ਮਾਰਨੀਆਂ ਆ, ਉਹ ਵੀ ਭਿਉਂ ਭਿਉਂ ਕੇ। ਕੰਜਰ ਕਿਸੇ ਥਾਂ ਦੇ। ਕੱਲ ਮੇਰੀ ਧੀ ਵਿਆਹੀ ਆਈ ਆ ਤੇ ਮੇਰੀ ਧੀ ਦੇ ਜੁੱਤੀਆਂ ਮਾਰਦੇ ਆ। ਕੋਈ ਗੱਲ ਨਹੀਂ
ਮੰਮੀ, ਮੈਨੂੰ ਸੱਚੀ ਬਹੁਤ ਗੁੱਸਾ ਚੜਿਆ ਪਿਆ, ਪਰ ਮੈਂ ਨਾ ਬਸ ਤੇਰੀ ਵੇਟ ਕਰਦੀ ਸੀ ਵੀ ਜਿੰਨਾ ਟਾਈਮ ਤੂੰ ਆਉਂਦੀ ਨਹੀਂ ਮੈਂ ਇਹਨਾਂ ਅੱਗੇ ਬੋਲਣਾ ਹੀ ਨਹੀਂ ਹੈਗਾ। ਮੈਂ ਤਾਂ ਬੁਲਾਏ ਨਹੀਂ ਦੋਨੇ।
ਪੁੱਤ, ਮੇਰੇ ਹੁੰਦੇ ਹੋਏ ਨਾ ਤੈਨੂੰ ਬੋਲਣ ਦੀ ਜਾਂ ਡਰਨ ਦੀ ਲੋੜ ਨਹੀਂ ਹੈਗੀ। ਤੇਰੀ ਮਾਂ ਬੈਠੀ ਆ ਤੈਨੂੰ ਸਾਂਭਣ ਵਾਸਤੇ।
ਨਾਲੇ ਮੇਰੇ ਫੋਨ ਦਾ ਰਿਚਾਰਜ ਖਤਮ ਹੋਣ ਵਾਲਾ ਸੀ, ਹੁਣ ਉਹ ਹੋ ਗਿਆ, ਕਹਿੰਦੇ ਅਸੀਂ ਕਰਾ ਕੇ ਵੀ ਨਹੀਂ ਦੇਣਾ, ਮੈਨੂੰ ਸਾਲ ਦਾ ਰਿਚਾਰਜ ਇਕੱਠਾ ਹੀ ਕਰਾ ਜੀ।
ਮੈਂ ਕਰਾ ਕੇ ਦਊਂਗੀ ਪੁੱਤ, ਇਹਨਾਂ ਦੀ ਕੀ ਮਜਾਲ ਹੈ ਕਿ ਇਹ ਤੈਨੂੰ ਰੀਚਾਰਜ ਨਾ ਕਰਾ ਕੇ ਦੇਣ। ਕੋਈ ਗੱਲ ਨਹੀਂ, ਇੱਕ ਵਾਰੀ ਜੱਸ ਨੂੰ ਕੋਲੋਂ ਉੱਠ ਲੈਣ ਦੇ, ਫੇਰ ਮੈਂ ਇਹਨਾਂ ਨੂੰ ਬੰਦੇ ਦੇ ਪੁੱਤ ਨਾ ਬਣਾਇਆ ਨਾ, ਦੇਖੀ ਸਹੀ ਮੈਨੂੰ ਵੀ ਤੇਰੀ ਮਾਂ ਕਿਨੇ ਕਹਿਣਾ। ਜੇ ਤੇਰੀ ਸੱਸ ਬਾਰਾਂ ਤਾਲੀ ਆ ਨਾ, ਮੈਂ ਵੀ ਤੇਰਾਂ ਤਾਲੀ ਆ।
ਹੁਣ ਕਿੰਨਾ ਟਾਈਮ ਹੋ ਗਿਆ ਆ ਕੇ ਬੈਠਿਆਂ ਨੂੰ, ਦੇਖ ਲਾ ਬਾਈ ਨੂੰ ਜੇ ਮੇਰਾ ਕੋਈ ਦੁੱਖ ਹੁੰਦਾ ਨਾ ਚਪੇੜਾ ਵੱਜੇ ਦਾ, ਤਾਂ ਬਾਈ ਹੁਣ ਨੂੰ ਗੱਲ ਛੇੜ ਲੈਂਦਾ, ਬੈਠਾ ਉਹਨਾਂ ਨਾਲ ਹਿੱਚ ਹਿੱਚ ਕਰੀ ਜਾਂਦਾ ਹੈਗਾ, ਦੰਦ ਕੱਢ ਕੱਢ ਕੇ ਗੱਲਾਂ ਕਰਦਾ।
ਕੋਈ ਨਹੀਂ, ਤੇਰੇ ਬਾਈ ਨੂੰ ਤਾਂ ਮੈਂ ਗੱਲਾਂ ਗੱਲਾਂ 'ਚ ਲੋਟ ਕੀਤਾ ਹੋਇਆ ਹੈ, ਪਰ ਇਹਨੇ ਤਾਰੀ ਦੇ ਚਪੇੜ ਕਿਉਂ ਨਹੀਂ ਮਾਰੀ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ। ਤੂੰ ਪੁੱਤ ਫਿਕਰ ਨਾ ਕਰ, ਜੱਸ ਕੋਈ ਗੱਲ ਵਧੀਆ ਹੀ ਕਰਦਾ ਹੋਣਾ, ਇੰਨਾ ਵੀ ਮਾੜਾ ਨਹੀਂ ਹੈਗਾ, ਸਿਖਾ ਕੇ ਲਿਆਈ ਆ ਪੂਰੀ ਤਰ੍ਹਾਂ।
ਇਹ ਤਾਂ ਹੁਣ ਠੰਡੇ ਮਤੇ ਜੇ ਪਾਉਣਗੇ ਗੱਲ, ਮੁੱਦਾ ਭੜਕਾਲ ਹੈ ਪੂਰਾ। ਬਾਹਰ ਜਾ ਕੇ ਬੋਲ ਇਹਨਾਂ ਨੂੰ ਵੀ ਹੁਣ ਭਾਈ ਅਸੀਂ ਤਾਂ ਜਿਹੜੀ ਗੱਲ ਕਰਨ ਆਏ ਨਾ ਮੁੱਦੇ ਦੀ, ਉਹ ਤੇ ਆਓ। ਆ ਜਾ, ਮੈਨੂੰ ਨਹੀਂ ਪਤਾ, ਉੱਠ ਮੇਰੇ ਨਾਲ ਚੱਲ।
ਚੱਲ।
ਹਲੋ, ਖੇਤ ਗੇੜਾ ਵੱਜ ਗਿਆ। ਠੀਕ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਪਤਾ ਲੱਗ ਗਿਆ ਸੀ ਵੀ ਬਾਈ ਆ ਰਿਹਾ।
ਹੋਰ ਕਿਵੇਂ, ਠੀਕ ਹੋ? ਹੋਰ ਮੈਂ ਉੱਥੋਂ ਦੇਖ ਲਿਆ ਸੀ ਬਈ।
ਤੇ ਤੂੰ ਕੁੜੀਏ, ਕਿੰਨਾ ਕੁ ਚਿਰ ਹੋ ਗਿਆ ਤੈਨੂੰ ਆਈ ਨੂੰ?
ਲੈ ਦੱਸ, ਮੈਨੂੰ ਤਾਂ ਬਾਈ ਦੋ ਤਿੰਨ ਘੰਟੇ ਹੋ ਗਏ ਹੋਣੇ ਆਈ ਨੂੰ। ਜਦੋਂ ਮੈਂ ਆਈ ਨਾ ਤਾਂ ਭਰਜਾਈ ਹੈਗੀ ਸੀ, ਨਾ ਭਤੀਜਾ, ਨਾ ਤੁਸੀਂ, ਕੱਲੀ ਬਹੂ ਮਿਲੀ ਹੈ ਮੈਨੂੰ ਤਾਂ।
ਉਹ ਤਾਂ ਵਿਚਾਰੀ ਸਾਰਾ ਦਿਨ ਕੰਮ 'ਚ ਹੀ ਲੱਗੀ ਰਹਿੰਦੀ ਆ ਜਵਾਕੜੀ।
ਨਾ ਬਾਈ, ਭਰਜਾਈ ਕਿੱਥੇ ਗਈ ਹੋਈ ਹੈ ਭਲਾ?
ਤੇ ਉਹ ਭਾਈ ਬਸ ਉਹਨੂੰ ਵੀ ਕਿਤੇ ਜਾਣਾ ਪੈ ਗਿਆ ਮਾੜਾ ਜਿਹਾ।
ਹੋ ਭਾਈ ਬਸ, ਇਹਦਾ ਮਤਲਬ ਤਾਂ ਤੁਹਾਨੂੰ ਪਤਾ ਹੀ ਨਹੀਂ ਹੈਗਾ। ਤੁਹਾਨੂੰ ਕਿਹੜਾ ਉਹ ਦੱਸ ਕੇ ਗਈ ਹੋਣੀ ਕਿਤੇ, ਹੈ ਨਾ? ਤੇਰੀ ਕਿਹੜਾ ਉਹ ਜਾਤ ਪੁੱਛਦੀ ਐ ਵੀ ਤੈਨੂੰ ਦੱਸ ਕੇ ਜਾਊਗੀ, ਮਨ ਮਰਜ਼ੀ ਦੀ ਮਾਲਕਣ ਐ ਅਗਲੀ।
ਉਹ ਦੱਸ ਤਾਂ ਭਾਈ ਮੈਂ ਤੈਨੂੰ ਦਿੰਨਾ, ਉਹ ਆਪਣੀ ਨਾ ਤੇਰੇ ਭਤੀਜੀ ਦਾ ਥੋੜਾ ਜਿਹਾ ਉੱਥੇ ਮਾੜਾ ਮੋਟਾ ਕੋਈ ਗੱਲਬਾਤ ਜੀ ਹੋਈ ਐ, ਉਹਦੇ ਕਾਰਨ ਗਈ ਆ ਉੱਥੇ ਉਹ ਸਹੁਰੀ ਉਹਦੇ।
ਅੱਛਾ। ਨਾ ਫਿਰ ਤੈਨੂੰ ਕਾਹਤੋਂ ਨਹੀਂ ਲੈ ਕੇ ਗਈ ਭਲਾ?
ਲੈ ਬੰਦੇ ਬਿਨਾਂ ਜਨਾਨੀ ਜਾਂਦੀ ਸੋਹਣੀ ਲੱਗਦੀ ਹੈ ਕਿਤੇ? ਹੈ
ਉਹ ਕਹਿੰਦੀ ਚੱਲ ਸਾਡੀ ਬੁੜੀਆਂ ਦੀ ਉਹ ਗੱਲ ਹੈ ਵੀ ਮੈਂ ਕਰਿਆ ਆਉਂਗੀ, ਚੱਲ ਮਾੜੀ ਮੋਟੀ ਗੱਲ ਹੈ, ਕਿਹੜਾ ਕੋਈ ਜ਼ਿਆਦਾ ਗੱਲ ਹੈ, ਤਾਂ ਫਿਰ ਮੈਂ ਗਿਆ ਨਹੀਂ।
ਓ ਬਾਈ ਜਾਣ ਦੇ, ਤੂੰ ਕਿਉਂ ਗੱਲ ਨੂੰ ਟਾਲੀ ਜਾਂਦਾ? ਤੂੰ ਆਪ ਹੀ ਕਹਿ ਦੇ ਵੀ ਭਾਈ ਮੇਰੀ ਤਾਂ ਪੁੱਛ ਦੱਸ ਕਰਦੀ ਨਹੀਂ ਹੈਗੀ ਉਹ।
ਉਹ ਨਹੀਂ ਭਾਈ, ਪੁੱਛ ਦੱਸ ਕਿਉਂ ਨਹੀਂ ਕਰਦੀ? ਮੇਰੀ ਗੱਲ ਸੁਣ, ਆਹ ਤੇਰਾ ਭਤੀਜਾ ਹੈ, ਆਹ ਨੂੰਹ ਰਾਣੀ ਹੈ ਵਿਚਾਰੀ, ਦੇਖ ਸਾਰਾ ਦਿਨ ਵਿਚਾਰੇ ਸੇਵਾ ਕਰਦੇ ਆ। ਜਵਾਕਾਂ ਦਾ ਹੁੰਦਾ ਵੀ ਜਵਾਕ ਪੁੱਛ ਦੱਸ ਕਰਦੇ ਆ ਕਿ ਨਹੀਂ। ਇਹ ਜਵਾਕ ਆਪਣੇ ਤੈਨੂੰ ਪਤਾ ਦੋਨੇ ਸਿਆਣੇ ਨੇ।
ਬਾਈ ਤੂੰ ਕਿੰਨੀ ਗੱਲ ਟਾਲਦਾ ਹੈ ਨਾ, ਦਾਈ ਤੋਂ ਕਦੇ ਢਿੱਡ ਲੁਕਿਆ ਭਲਾ? ਨਾ ਮੈਨੂੰ ਆਪਦੇ ਘਰ ਦਾ ਭੇਤ ਨਹੀਂ ਹੈਗਾ ਵੀ ਭਾਬੀ ਕਿੱਦਾਂ ਦੀ ਹੈ ਤੇ ਕਿੱਦਾਂ ਦੀ ਨਹੀਂ। ਹੂੰ, ਉਹ ਵਿਆਹ ਵੇਲੇ ਉਹਨੇ ਥੋੜੀ ਮਨਾਈਆਂ ਕਰੀਆਂ ਨੇ, ਖੁੱਲਾ ਪੈਸਾ ਡਾਇਆਗਾ। ਲੈ ਦੱਸ ਉਹਨੇ ਕਿਹੜਾ ਕਮਾਣਾ ਹੈਗਾ ਵੀ ਉਹਨੂੰ ਤਾਂ ਪਤਾ ਲੱਗੇ ਵੀ ਪੈਸਾ ਕਿਵੇਂ ਕਮਾਈਦਾ ਹੁੰਦਾ।
ਉਹ ਭੈਣੇ ਗੱਲ ਸੁਣ, ਇਹ ਤਾਂ ਤੇਰੀ ਗੱਲ ਜਾਇਜ਼ ਹੈਗੀ ਵੀ ਵਿਆਹ ਤੇ ਤਾਂ ਪੈਸਾ ਦੇਖ ਉਹਨੇ ਲਾਇਆ ਬਹੁਤ ਆ। ਮੈਂ ਤੇ ਜੱਸ ਨੇ ਤਾਂ ਉਹਨੂੰ ਬਹੁਤ ਰੋਕਿਆ ਸੀ। ਉਹ ਨੂੰਹ ਨੇ ਵੀ ਵਿਚਾਰੀ ਨੇ ਕਿਹਾ ਵੀ ਆਪਾਂ ਹਿਸਾਬ ਦਾ ਖਰਚ ਕਰ ਲਓ, ਵੀ ਕਿਉਂ ਇੰਨਾ ਕਰਜ਼ ਚੜਾਉਣਾ। ਪਰ ਭਾਈ ਫਿਰ ਤੈਨੂੰ ਪਤਾ ਹੈ ਜਦੋਂ ਹਿੰਡ ਤੇ ਜਨਾਨੀ ਆ ਜਾਏ ਫਿਰ ਪਤਾ ਹੀ ਹੈ ਤੈਨੂੰ।
ਓ ਬਾਈ ਜੇ ਰੋਕੀ ਹੁੰਦੀ ਨਾ ਤਾਂ ਉਹ ਰੁਕ ਜਾਂਦੀ। ਆ ਖੁੱਲ ਤਾਂ ਤੈਂ ਦਿੱਤੀ ਹੋਈ ਐ, ਪਹਿਲੇ ਦਿਨੋਂ ਸਿਰ ਤੇ ਚੜਾ ਰੱਖੀ ਸੀ ਉਹ, ਡੰਡਾ ਚੱਕਿਆ ਹੁੰਦਾ ਨਾ ਦੇਖਾਂ ਉਹ ਐਦਾਂ ਕਰ ਦਿੰਦੀ।
ਉਹ ਦੇਖ ਭਾਈ ਤੈਨੂੰ ਮੈਂ ਦੱਸਦਾ, ਐ ਮੈਂ ਉਹ ਸਿਰ ਤੇ ਵੀ ਨਹੀਂ ਚੜਾਈ। ਮੈਂ ਜਦੋਂ ਫਿਰ ਹਿਸਾਬ ਕਿਤਾਬ ਕਰਨ ਤੇ ਉਹਨਾਂ ਨੂੰ ਮੈਂ ਮਿੰਟ ਹੀ ਲਾਉਣਾ ਹੁੰਦਾ ਫਿਰ।
ਉਹ ਤਾਂ ਮੈਂ ਜਾਣਦੀ ਹੋਈ ਆ ਕਿੰਨੇ ਕੁ ਹਿਸਾਬ ਕਿਤਾਬ ਕਰਦੇ ਹੋ ਤੁਸੀਂ।
ਉਹ ਚੱਲ ਭਾਈ ਫਿਰ ਹੁਣ ਘਰ ਤਾਂ ਕੁੜੀਏ ਬਸਾਉਣੀ ਸੀ, ਆ ਜਵਾਕ ਪਾਲ ਲਏ ਸੀ, ਜਵਾਕ ਪਾਲ ਲਏ, ਮੁੰਡਾ ਵਿਆਹ ਲਿਆ, ਠੀਕ ਹੈ। ਹੁਣ ਭਾਈ ਤੈਨੂੰ ਪਤਾ ਹੀ ਹੈ ਫਿਰ ਘਰ ਦੀਆਂ ਕਬੀਲਦਾਰੀਆਂ ਬੰਦੇ ਨੂੰ ਕਿਹੜੇ ਲੋਟ ਕਿਹੜੇ ਹੱਲੀ ਚਲਾਉਣੀਆਂ ਪੈਂਦੀਆਂ ਨੇ।
ਚਲੋ ਭਾਈ ਆ ਤੁਸੀਂ ਮੇਰੇ ਭਰਾ ਹੋ ਤਾਂ ਤੁਹਾਨੂੰ ਤਾਂ ਮੈਂ ਮਾੜਾ ਮੋਟਾ ਕਹਿ ਤਾ, ਦੁੱਖ ਸੁੱਖ ਤੁਹਾਡੇ ਕੋਲੇ ਤਾਂ ਕਰ ਲਿਆ ਹੈ ਨਾ। ਉਹਨੂੰ ਤਾਂ ਮੈਂ ਕੁਛ ਕਹਿਣ ਜੋਗੀ ਵੀ ਨਹੀਂ ਹੈਗੀ, ਚਾਰੇ ਪੈਰ ਚੱਕ ਕੇ ਪੈਂਦੀ ਹੈ, ਮੋੜ ਕੇ ਮੈਨੂੰ ਐਂ ਕਹੂਗੀ ਸਾਡੇ ਘਰ ਦੇ ਵਿੱਚ ਤੈਨੂੰ ਬੋਲਣ ਦਾ ਕੀ ਮਤਲਬ ਹੈ।
ਉਹ ਚੱਲ ਭਾਈ ਤੂੰ ਕਾਹਨੂੰ ਬੋਲਣਾ ਹੈਗਾ ਐਵੇਂ, ਫਿਰ ਤੇਰੇ ਨਾਲ ਔਖੀ ਹੋ ਕੇ ਬਹਿ ਜੂਗੀ, ਫਾਇਦਾ ਕੀ? ਹੁਣ ਮੇਰੇ ਤਾਂ ਜਿਹਾ ਜਿਹਾ ਗਲ 'ਚ ਢੋਲ ਪਿਆ, ਮੈਨੂੰ ਤਾਂ ਭਾਈ ਵਜਾਉਣਾ ਪਊ ਜਿੰਨਾ ਚਿਰ ਮੈਂ ਜਿਉਣਾ।
ਸਹੀ ਗੱਲ ਹੈ ਵੀਰੇ। ਨਾ ਮੈਨੂੰ ਬੋਲਣ ਦਾ ਕਾਹਤੋਂ ਨਹੀਂ, ਮੇਰੀ ਬੋਲਣ ਦੀ ਕਾਹਤੋਂ ਨਹੀਂ ਲੋੜ? ਤੂੰ ਐਂ ਦੱਸ, ਮੇਰਾ ਘਰ 'ਚ ਸੀਰ ਨਹੀਂ ਹੈਗਾ, ਮੇਰਾ ਲਹੂ ਨਹੀਂ ਮੱਚਦਾ ਹੈਗਾ, ਮੇਰਾ ਢਿੱਡ ਮੱਚਦਾ ਬਾਈ ਤੈਨੂੰ ਦੇਖ ਕੇ।
ਉਹ ਬਾਈ ਠੀਕ ਹੈ, ਹੁਣ ਤੂੰ ਮੇਰੀ ਭੈਣ ਹੈ, ਜੇ ਤੇਰਾ ਢਿੱਡ ਨਹੀਂ ਮੱਚੂ ਤਾਂ ਹੋਰ ਕਿਹਦਾ ਮੱਚੂ? ਹੁਣ ਗੱਲ ਕਰ ਫਿਰ ਬੰਦੇ ਦੀ ਆਦਤ ਉਹ ਆਪਾਂ ਕਿਵੇਂ ਬਦਲ ਸਕਦੇ ਹਾਂ? ਹੁਣ ਤੂੰ ਆਪ ਹੀ ਦੱਸ ਭੈਣੇ ਵੀ ਮੈਂ ਹੁਣ ਇਸ ਉਮਰ 'ਚ ਜਦੋਂ ਮੈਂ ਇੰਨੀ ਉਮਰ ਕੱਟ ਲਈ, ਮੈਂ ਹੁਣ ਉਹਨੂੰ ਕੀ ਕਹਿ ਦਿਆਂ ਦੱਸ? ਉਹਨੂੰ ਆਪ ਸਮਝਣਾ ਚਾਹੀਦਾ।
ਬਾਈ ਤੇਰੇ ਤਾਂ ਹੱਥੋਂ ਉਹ ਨਿਕਲ ਗਈ ਹੈਂ, ਊਂ ਲੱਗਦਾ ਉਹਨੂੰ ਦੇਖ ਦੇਖ ਕੇ ਫਿਰ ਗਾਹਾਂ ਜਵਾਕ ਵੀ ਚੰਬਲੀ ਜਾਂਦੇ ਨੇ, ਜਵਾਕ ਵੀ ਹੱਥੋਂ ਨਿਕਲ ਰਹੇ ਨੇ। ਤੇਰੀ ਤਾਂ ਨਾ ਸੱਚੀ ਕੁੱਤੇ ਬਿੱਲੇ ਵਾਲੀ ਜੂਨ ਹੋ ਰਹੀ ਹੈ, ਫਿਰ ਕਹੇਗਾ ਭੈਣ ਐਂ ਕਹਿੰਦੀ ਹੈ।
ਉਹ ਭਾਈ ਤੈਨੂੰ ਮੈਂ ਦੱਸਦਾ, ਦੇਖ ਜਿਹੜੀ ਗੱਲ ਸੱਚੀ ਹੈ ਮੈਂ ਲੁਕੋ ਨਹੀਂ ਰੱਖਦਾ। ਦੇਖ ਆ ਨੂੰਹ ਤੇ ਪੁੱਤ ਦੇ ਕੰਨੀਓ ਤਾਂ ਮੈਨੂੰ ਕੋਈ ਚਿੰਤਾ ਨਹੀਂ, ਪਰ ਗੱਲ ਰਹਿ ਗਈ ਉਹ ਤੇਰੀ ਭਤੀਜੀ ਦੀ, ਉਹਨੂੰ ਪਤਾ ਨਹੀਂ ਇਹ ਕਿਵੇਂ ਹੈਂਡਲ ਕਰੂਗੀ ਕਿਵੇਂ ਨਾ, ਬਸ ਉਹਦੀ ਮੈਨੂੰ ਸੋਚ ਰਹਿੰਦੀ ਹੈ।
ਉਹਨੂੰ ਕੰਮ ਧੰਦੇ ਕੋਈ ਕਿੱਤੇ ਬਿੱਲੇ ਲਾ ਲਿਆ ਕਰੋ ਬਾਈ, ਗਾਹਾਂ ਛਿੱਤਰ ਖਾਊਗੀ ਉਹ ਸਹੁਰੇ ਜਾ ਕੇ।
ਚੱਲ ਕੋਈ ਨਾ ਭਾਈ, ਸਮਝਾਉਣਾ ਉਹਨੂੰ। ਚੱਲ ਮੈਂ ਮਾੜਾ ਜਿਹਾ ਆਰਾਮ ਕਰ ਲਾਂ ਭਾਈ।
ਕਰ ਲੈ ਵੀਰੇ ਕਰ ਲੈ।
ਲੈ ਦੇਖ ਲੈ, ਬਾਈ ਕਿੰਨੇ ਪਰਦੇ ਜੇ ਢੱਕਦਾ ਸੀ। ਲੈ ਦੱਸ ਵੀ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ। ਵਾਹ ਵੇ ਵੀਰੇ ਤੇਰੇ।
ਜੀ ਠੀਕ ਠਾਕ ਰਹਿੰਦੇ ਤੁਸੀਂ?
ਹਾਂ ਪੁੱਤ, ਠੀਕ ਹੈ ਬਸ।
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ।
ਜੱਸ, ਜੇ ਮਾਸੀ ਦਾ ਹਾਲ ਚਾਲ ਪੁੱਛ ਲਿਆ ਹੋਵੇ ਤਾਂ ਮੁੱਦੇ ਦੀ ਗੱਲ ਕਰੀਏ ਫਿਰ।
ਕੋਈ ਗੱਲ ਨਹੀਂ ਮਾਤਾ, ਬੈਠ ਜਾਓ।
ਅਸੀਂ ਬੈਠਣ ਨਹੀਂ ਆਏ, ਗੱਲ ਕਰਨ ਆਏ ਆ।
ਕੋਈ ਨਹੀਂ ਭੈਣ ਜੀ, ਬੈਠੋ, ਬਹਿ ਕੇ ਗੱਲ ਕਰੋ ਠੰਡੇ ਮਤੇ ਨਾਲ।
ਮੰਮੀ, ਜੋ ਵੀ ਗੱਲ ਕਰਨੀ ਆ ਨਾ ਬਹਿ ਕੇ ਕਰ, ਕੋਈ ਨਹੀਂ, ਸਾਰਾ ਟੱਬਰ ਬੈਠੇ ਆ ਇੱਥੇ, ਇੱਥੇ ਹੀ ਗੱਲ ਕਰ ਲਾਂਗੇ ਆਪਾਂ, ਫਿਰ ਕੀ ਗੱਲ ਆ।
ਨਾ ਜਦ ਮੇਰੀ ਧੀ ਦੇ ਲਫੇੜਾ ਮਾਰਿਆ ਉਦੋਂ ਵੀ ਤਾਂ ਸਾਰਾ ਟੱਬਰ ਹੀ ਸੀ, ਉਦੋਂ ਨਾ ਕਿਸੇ ਨੇ ਰੋਕਿਆ।
ਮਾਤਾ, ਠੰਡੇ ਦਿਮਾਗ ਨਾਲ ਗੱਲ ਕਰ, ਕੋਈ ਨਹੀਂ, ਇੰਨੀ ਉੱਚੀ ਕਾਹਤੋਂ ਬੋਲਦੀ ਆ?
ਉੱਚੀ ਨਾ ਬੋਲਾਂ। ਮੇਰੀ ਧੀ ਦੇ ਥੱਪੜ ਮਾਰਿਆ, ਕਿਉਂ ਮਾਰਿਆ ਬਈ?
ਤੀਵੀਂ ਬੰਦੇ 'ਚ ਸੌ ਲੜਾਈਆਂ ਹੋ ਜਾਂਦੀਆਂ, ਗੁੱਸੇ 'ਚ ਥੱਪੜ ਵੱਜ ਗਿਆ।
ਨਾ ਮਹੀਨਾ ਹੋਇਆ ਵਿਆਹ ਨੂੰ, ਕਿਹੜੀਆਂ ਲੜਾਈਆਂ ਹੋਣ ਲੱਗ ਪਈਆਂ ਇਹਨਾਂ ਦੇ? ਤੁਸੀਂ ਐਡੀ ਕੀ ਕਬੀਲਦਾਰੀ ਮੇਰੀ ਧੀ ਦੇ ਗਲ ਪਾਤੀ ਜਿਹੜਾ ਉਹ ਲੜਦੀ ਆ ਜਾਂ ਤੁਸੀਂ ਲੜਦੇ ਆ?
ਦੱਸ ਦੇ ਪੁੱਤ।
ਚਲੋ ਤੁਸੀਂ ਸਾਰੀਆਂ ਗੱਲਾਂ ਛੱਡੋ, ਪਹਿਲਾਂ ਮੇਰੀ ਗੱਲ ਸੁਣੋ। ਦੇਖ ਮਨਪ੍ਰੀਤ, ਜੇ ਤਾਂ ਤੇਰੀ ਕੋਈ ਗਲਤੀ ਆ ਫਿਰ ਤਾਂ ਭਾਈ ਤੂੰ ਵੀ ਆਪਦਾ ਸੰਭਲ ਕੇ ਰਹਿ, ਠੀਕ ਹੈ?
ਮੇਰੀ ਧੀ ਦੀ ਕਿਹੜੀ ਗਲਤੀ ਆ?
ਉਹ ਮਾਂ ਗੱਲ ਤਾਂ ਸੁਣ ਲਾ। ਤੇ ਤਾਰੀ ਤੇਰੀ ਗਲਤੀ ਦੂਜੀ, ਤੂੰ ਥੱਪੜ ਨਹੀਂ ਮਾਰਨਾ ਸੀਗਾ। ਜੇ ਕੋਈ ਗੱਲਬਾਤ ਹੁੰਦੀ, ਚਾਹੇ ਮਨਪ੍ਰੀਤ ਦੀ ਕੋਈ ਗਲਤੀ ਵੀ ਸੀ, ਤੂੰ ਗੱਲਾਂ ਗੱਲਾਂ 'ਚ ਸਮਝਾ ਦਿੰਦਾ, ਤੂੰ ਸਾਨੂੰ ਫੋਨ ਕਰਦਾ।
ਨਾ ਸਾਨੂੰ ਦੱਸਦਾ।
ਜੱਸੇ, ਜਿਹੜੀ ਗਲਤੀ ਹੋ ਗਈ ਉਹ ਮੈਂ ਮੰਨਦਾ ਵੀ ਹਾਂ ਚੱਲ ਮੇਰੇ ਤੋਂ ਹੱਥ ਚੱਕਿਆ ਗਿਆ ਬਾਈ, ਪਰ ਗੱਲ ਹੀ ਕੁਛ ਇਹੋ ਜਿਹੀ ਦੀ ਦੱਸ ਕਰਦਾ ਵੀ ਕੀ।
ਨਾ ਮੇਰੀ ਗੱਲ ਸੁਣ ਲੈ ਤਾਰੀ, ਤੁਸੀਂ ਮੇਰੀ ਧੀ ਨੂੰ ਕਹਿੰਦੇ ਬਟਨ ਵਾਲਾ ਫੋਨ ਰੱਖਣਾ। ਨਾ ਬਟਨ ਵਾਲਾ ਫੋਨ ਰੱਖਣ ਦਾ ਰਿਵਾਜ ਹੈ? ਬਟਨ ਵਾਲਾ ਫੋਨ ਤਾਂ ਮੈਂ ਨਾ ਅੱਜ ਤੱਕ ਰੱਖਿਆ, ਮੇਰੀ ਧੀ ਕਿੱਥੋਂ ਰੱਖ ਲਊਂਗੀ?
ਉਹ ਨਹੀਂ ਨਹੀਂ ਮਾਤਾ, ਤੈਨੂੰ ਕਿਹਨੇ ਕਹਿਤਾ ਵੀ ਅਸੀਂ ਐਂ ਕਿਹਾ? ਨਾਲੇ ਜਿਸ ਹਿਸਾਬ ਦੇ ਲੱਛਣ ਨੇ ਨਾ, ਬਟਨ ਵਾਲਾ ਤਾਂ ਛੱਡ, ਮੈਂ ਉਹ ਵੀ ਨਹੀਂ ਰੱਖਣ ਦੇਣਾ ਫਿਰ।
ਨਾ ਕੀ ਲੱਛਣ ਨੇ ਮੇਰੀ ਧੀ ਦੇ?
ਉਹ ਤਾਂ ਆਪਦੀ ਧੀ ਨੂੰ ਇਹ ਪੁੱਛ ਲੈ।
ਉਹ ਮੰਮੀ,
ਜਿੰਨਾ ਟਾਈਮ ਮੈਂ ਗੱਲ ਨੂੰ ਦੱਬ ਕੇ ਰੱਖਦਾ ਨਾ, ਦਬੀਏ ਰਹਿਣ ਦੇ ਤਾਂ ਚੰਗਾ।
ਮੇਰੀ ਧੀ ਦੇ ਲੱਛਣਾਂ ਦਾ ਮੈਨੂੰ ਪਤਾ ਆ, ਹੁਣ ਤੂੰ ਦੱਸ ਦੇ ਵੀ ਮੇਰੀ ਧੀ ਦੀ ਗਲਤੀ ਕੀ ਹੈ।
ਜੇ ਮੇਰੇ ਲੱਛਣ ਇੰਨੇ ਹੀ ਮਾੜੇ ਲੱਗਦੇ ਸੀ ਤਾਂ ਵਿਆਹ ਕੇ ਨਹੀਂ ਲਿਆਉਣਾ ਸੀਗਾ ਮੈਨੂੰ?
ਨਾ ਮੈਂ ਹੁਣ ਲੈ ਜੰਨੀ ਆਪਣੀ ਧੀ ਨੂੰ ਆਪਣੇ ਘਰ, ਮੈਂ ਕਿ ਸੈੱਟ ਰੱਖੀ ਆਪਣੀ ਧੀ?
ਉਹ ਮਾਂ, ਤੁਸੀਂ ਉਰੇ ਗੱਲ ਵਧਾਉਣ ਆਈ ਹੋ ਕਿ ਟਕਿਆਉਣ ਆਈ ਆ ਤੂੰ?
ਗੱਲ ਵਧਾ ਕੇ ਸਾਹ ਲੈਣਾ ਮੈਂ ਵੀ। ਮੇਰੀ ਧੀ ਦੇ ਲਫੇੜਾ ਮਾਰਨ ਵਾਲਾ ਇਹ ਕੌਣ ਹੁੰਦਾ? ਨਾ ਨਾਲੇ ਤੂੰ ਮੇਰੀ ਧੀ ਦੇ ਮਾਰਦੀਆਂ ਚਪੇੜਾਂ।
ਲਫੇੜਾ ਤਾਂ ਜਿਹੜਾ ਮੈਂ ਮਾਰਿਆ ਮਾਰਿਆ, ਚੱਕ ਕੇ ਲਾ ਕਰੈਕਟਰ ਤੇ ਉਂਗਲਾਂ ਚੱਕਦੇ ਨੇ ਇਹ ਤਾਂ।
ਲੈ
ਮਨਪ੍ਰੀਤ, ਤੂੰ ਚੁੱਪ ਕਰ ਜਾ। ਉਹ ਆਪਦੀ ਗਲਤੀ ਮੰਨੀ ਤਾਂ ਜਾਂਦਾ ਵੀ ਮੈਥੋਂ ਗਲਤੀ ਹੋ ਗਈ, ਥੱਪੜ ਵੱਜਿਆ।
ਮੇਰੀ ਗੱਲ ਸੁਣ ਲੈ, ਤੇਰੀ ਸੱਸ ਵੀ ਘੱਟ ਨਹੀਂ ਹੈਗੀ, ਇਹਦੇ ਚੱਕੇ ਚਕਾਏ ਤੇ ਮਾਰਿਆ ਤੇਰੇ ਥਪੇੜਾ।
ਮੈਂ ਤਾਂ ਵੀਰੇ ਫੇਰ ਮੰਨੂ ਜਿੰਨਾ ਟਾਈਮ ਇਹ ਆਏ ਨਹੀਂ ਕਹਿੰਦਾ ਵੀ ਅੱਜ ਦਾ ਦਿਨ ਗਿਆ ਤੇ ਅਗਲੇ ਜਿੰਨੇ ਵੀ ਦਿਨ ਆਉਣਗੇ ਸਹੁੰ ਖਾਨਾ ਵੀ ਮੈਂ ਕਦੇ ਹੱਥ ਨਹੀਂ ਚੱਕਦਾ।
ਜੇ ਆਹੀ ਕੁਛ ਹੁੰਦਾ ਰਿਹਾ ਤਾਂ ਚੱਕਿਆ ਵੀ ਜਾਊ, ਨਹੀਂ ਤਾਂ ਨਹੀਂ ਚੱਕਦਾ।
ਨਾ ਤੂੰ ਕੀ ਧਮਕੀਆਂ ਦਿੰਨਾ ਹੁਣ?
ਮਾਤਾ, ਧਮਕੀ ਵਾਲੀ ਕੋਈ ਗੱਲ ਨਹੀਂ, ਆਪਦੀ ਧੀ ਦਾ ਘਰ ਬਸਾਉਣ ਵਾਲੀਆਂ ਗੱਲਾਂ ਕਰ, ਜਾੜਨ ਵਾਲੀਆਂ।
ਬਸਾਉਣ ਵਾਲੀਆਂ ਬਸਾਉਣ ਵਾਲੀਆਂ ਹੀ ਕਰਦੀਆਂ।
ਫਿਰ ਆਏ ਨੀ ਧੀਆਂ ਦੇ ਘਰ ਵੱਸਦੇ ਹੁੰਦੇ, ਜਿਹੜੇ ਹਿਸਾਬ ਨਾਲ ਤੂੰ ਗੱਜਦੀ ਐ।
ਬਸ ਕਰਨੀ, ਤੇਰੇ ਧੀ ਜੰਮੀ ਨਹੀਂ, ਤੈਨੂੰ ਪਤਾ ਨਹੀਂ। ਜੇ ਜੰਮੀਆਂ ਹੁੰਦੀ ਤਾਂ ਤੈਨੂੰ ਪਤਾ ਹੁੰਦਾ।
ਮੈਂ ਧੀ ਜੰਮੀ ਕਿਉਂ ਨਹੀਂ? ਮੈਂ ਧੀ ਪਾਲ ਪਲੋਸ ਕੇ ਨਾ ਕੈਨੇਡਾ ਭੇਜੀ ਹੋਈ ਐ, ਪਰ ਮੇਰੀ ਧੀ ਨੇ ਇਹੋ ਜਿਹੇ ਲੱਛਣ ਨਹੀਂ ਕੀਤੇ।
ਦੇਖ ਲਾ ਮਾਂ, ਫੇਰ ਆ ਗਈ ਨਾ ਲੱਛਣਾਂ ਤੇ। ਨਾਲੇ ਮੈਂ ਹੁਣੇ ਹੀ ਕਹਿ ਕੇ ਹਟੀ ਆ ਵੀ ਜਿਹੜਾ ਮੇਰੇ ਕਰੈਕਟਰ ਤੇ ਉਂਗਲ ਚੱਕੂਗਾ ਨਾ, ਉਹ ਬੰਦਾ ਮੈਨੂੰ ਵਿਆਹ ਵਿਖਾਲੀ ਲੱਗਦਾ।
ਨਾ ਮੇਰੀ ਗੱਲ ਸੁਣੋ, ਆਹ ਦੇਖੋ ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਮੈਂ ਆਪਣੀ ਧੀ ਆਪਦੇ ਘਰ ਲੈ ਜਾਨੀ ਆ ਬਈ।
ਜੇ ਐਂ ਲੈ ਜਾਣੀ ਆ ਮਾਤਾ, ਸੌ ਵਾਰੀ ਲੈ ਜਾ, ਪਰ ਸਾਨੂੰ ਨਾ ਇਹ ਪਸੰਦ ਨਹੀਂ ਹੈਗਾ ਵੀ ਹਾਂ ਇਹ ਫੋਨ ਤੇ ਗੱਲਾਂ ਕਰੇ।
ਫੋਨ ਤੇ ਗੱਲਾਂ ਕਿਹਦੇ ਨਾਲ ਕਰਦੀ ਆ?
ਉਹ ਤਾਰੀ
ਉਹ ਤਾਂ ਇਹਨੂੰ ਪੁੱਛੋ।
ਮਾਂ ਉੱਥੇ ਲੈ ਜਾਂਦੀ ਸੋਹਣੀ ਲੱਗੇਗੀ, ਬਾਹਲੀ ਇੱਜ਼ਤ ਹੋਊਗੀ ਪਿੰਡ 'ਚ। ਧੀ ਲੈ ਜਾਂਦੀ ਆ, ਧੀ ਲੈ ਜਾਂਦੀ ਆ, ਉਹੀ ਰੱਟ ਪਾ ਰੱਖੀ
ਜੱਸੇ
ਨਾਲੇ ਮਾਵਾਂ
ਹੈਗੀ।
ਜੱਸੇ
ਨਾ ਧੀਆਂ ਦੇ ਘਰ ਵਸਾਉਂਦੀਆਂ ਹੁੰਦੀਆਂ, ਐ ਪੱਟਦੀਆਂ ਨਹੀਂ ਹੁੰਦੀਆਂ।
ਜੱਸੇ, ਬਾਕੀ ਗੱਲਾਂ ਛੱਡ ਬਈ, ਪਾਸਵਰਡ ਹੀ ਖਲਵਾ ਦੇ, ਉਹੀ ਬਹੁਤ ਆ।
ਕਿਉਂ ਨਹੀਂ ਦਿੰਦੀ ਤੂੰ ਪਾਸਵਰਡ ਇਹਨੂੰ ਫੋਨ ਦਾ?
ਵੀਰੇ ਲੈ ਸੌ ਗੱਲਾਂ ਬਾਤਾਂ ਕੀਤੀਆਂ ਹੁੰਦੀਆਂ ਮੈਂ ਕੁੜੀਆਂ ਨਾਲ, ਹੁਣ ਸਾਰੀਆਂ ਗੱਲਾਂ ਇਹਨੂੰ ਥੋੜੀ ਦਿਖਾਉਣੀਆਂ ਨੇ।
ਜਦੋਂ ਫਿਰ ਤੇਰੇ ਪਾਸਵਰਡ ਪਿੱਛੇ ਕਲੇਸ਼ ਹੁੰਦਾ, ਫਿਰ ਤੂੰ ਕਲੇਸ਼ ਮਿਟਾ ਦੇ ਪਾਸਵਰਡ ਦੇ ਕੇ।
ਪੁੱਤ, ਇਹਨੂੰ ਐ ਪੁੱਛ ਵੀ ਇਹ ਕੋਈ ਓਪਰਾ ਹੈ ਤੋਂ?
ਤੁਸੀਂ ਅੱਜ ਤੱਕ ਮੰਗਿਆ ਸੀ ਮੇਰੇ ਤੋਂ ਪਾਸਵਰਡ?
ਉਹ ਤਾਂ ਤੇਰੇ ਘਰ ਵਾਲਾ, ਉਹਨੂੰ ਤਾਂ ਦੱਸ ਸਕਦੀ ਆ ਤੂੰ।
ਜੱਸੇ, ਇੱਥੇ ਕਿਹੜੀ ਗੱਲ ਕਰਨ ਆਇਆ ਤਾਂ ਕਿਹੜੀਆਂ ਗੱਲਾਂ ਤੇ ਆ ਕੇ ਤੂੰ?
ਜੱਸੇ,
ਮੈਂ ਉਰੇ ਗੱਲ ਟਿਕਾਉਣ ਆਇਆ, ਨਾ ਕਿ ਵਧਾਉਣ ਆਇਆ ਤੇਰੇ ਨਾਲ। ਮਾਂ
ਜੱਸੇ,
ਫਿਰ ਪਾਸਵਰਡ ਦੀਆਂ ਗੱਲਾਂ ਛੱਡ ਦੇ,
ਬਾਹਰ ਆ ਮਾੜਾ ਜਿਹਾ।
ਚੱਜ ਦੀ ਗੱਲ ਕਰ ਲਈ ਕੋਈ।
ਤੂੰ ਵੀ ਫਾਲਤੂ ਨਾ ਬੋਲੀ ਇੱਥੇ ਬਹਿ ਕੇ।
ਦੇਖ ਲਾ ਮਾਂ, ਮੇਰੇ ਤਾਂ ਫੋਨ ਹੀ ਚੁੱਭਦਾ ਪਤਾ ਨਹੀਂ ਕਿਉਂ।
ਤੇ ਫਿਰ ਤੂੰ ਗੱਲ ਮੁਕਾ ਦੇ ਪੁੱਤ, ਜਦੋਂ ਤੈਨੂੰ ਪਤਾ ਵੀ ਤੇਰੇ ਫੋਨ 'ਚ ਕੁਛ ਹੈ ਨਹੀਂ, ਤੈਨੂੰ ਹਰਜ ਕੀ ਹੈ? ਕਲੇਸ਼ ਮਿਟ ਜੂਗਾ।
ਲੈ, ਉਂਗਲਾਂ ਲਾਉਣ ਵਾਲੀ ਤਾਂ ਕੋਲੇ ਬੈਠੀ ਆ ਕਿ ਛੱਪੜ ਦਾ ਗਵਾਹ ਡੱਡੂ ਬੈਠੀ ਆ।
ਤਾਰੀ ਦੇਖ, ਉੱਥੇ ਤਾਂ ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ ਬਹਿ ਕੇ ਬੁੜੀਆਂ 'ਚ। ਜੇ ਮੇਰੀ ਗੱਲ ਮੰਨੇ ਨਾ ਤਾਂ ਮੇਰੀ ਮਾਂ ਸਾਹਮਣੇ ਮਾੜਾ ਜਿਹਾ ਇੱਕ ਵਾਰ ਤੂੰ ਨਿੰਮ ਕੇ ਕਹਿ ਦੇ ਵੀ ਚੱਲ ਮੈਥੋਂ ਗਲਤੀ ਹੋ ਗਈ।
ਜੱਸੇ, ਜਿਹੜੀ ਗੱਲ ਮੰਨਣ ਵਾਲੀ ਹੈ, ਦੇਖ ਗਲਤੀ ਤਾਂ ਮੈਂ ਮੰਨ ਲਈ, ਹੁਣ ਤਾਂ ਪੈਰੀ ਹੱਥ ਲਾਉਣੇ ਰਹਿ ਗਏ, ਲਾ ਦਿੰਨਾ ਭਾਈ।
ਐਂ ਤਾਂ ਯਾਰ ਤੂੰ ਪ੍ਰਾਹੁਣਾ ਧਰਾਉਣਾ ਸਾਡਾ, ਐਡੇ ਵੀ ਨਹੀਂ ਅਸੀਂ ਗਿਰੇ ਹੋਏ ਵੀ ਤੈਨੂੰ ਉਸ ਹੱਦ ਤੱਕ ਲਿਜਾਵਾਂਗੇ। ਤੂੰ ਰਹੀ ਗੱਲ ਉਹਨਾਂ ਦੀਆਂ ਗੱਲਾਂ ਦਾ, ਕਿਸੇ ਗੱਲ ਦਾ ਵੀ ਗੁੱਸਾ ਨਾ ਕਰੀ। ਬੁੜੀਆਂ ਦਾ ਤਾਂ ਤੈਨੂੰ ਪਤਾ ਹੀ ਆ, ਇਹਨਾਂ ਤੋਂ ਤਾਂ ਜਿੰਨੀ ਮਰਜ਼ੀ ਚੁਰ ਚੁਰ ਕਰਾ ਲਾ, ਇਹ ਤਾਂ ਕੌਲੀ ਪਿੱਛੇ ਲੜ ਪੈਂਦੀਆਂ ਨੇਗੀਆਂ।
ਗੱਲ ਕਰ ਆਇਆ, ਮਾਤਾ ਨੇ ਨਾ ਗੱਲ ਨਹੀਂ ਸਮਝੀ ਵੀ ਗੱਲ ਕੀ ਹੈ ਅਸਲ 'ਚ। ਜਿਹੇ ਜੀ ਗੱਲ ਆ ਨਾ, ਉਹਨੇ ਆਪਦੀ ਧੀ ਨੂੰ ਸਮਝਾਉਣਾ ਤੀ, ਨਾ ਕਿ ਉਹਦਾ ਪੱਖ ਪੂਰਨਾ ਤੀ।
ਤਾਰੀ ਮੈਂ ਤੇਰੀ ਸਾਰੀ ਗੱਲ ਸਮਝਦਾ, ਮੈਨੂੰ ਪਤਾ ਵੀ ਗਲਤੀ ਤੇਰੀ ਨਹੀਂ ਹੈਗੀ, ਗਲਤੀ ਮਨਪ੍ਰੀਤ ਦੀ ਆ। ਤੇ ਮੈਨੂੰ ਇਹ ਵੀ ਪਤਾ ਵੀ ਸਾਡੀ ਕੁੜੀ ਬੋਲਦੀ ਕਿੰਨਾ ਕੁ ਆ। ਮੈਂ ਤਾਂ ਹੀ ਤੈਨੂੰ ਇੱਧਰ ਕਹਿਣਾ ਵੀ ਸਾਈਡ ਤੇ ਆ ਕੇ ਗੱਲ ਕਰਦੇ ਹਾਂ ਆਪਾਂ। ਜਿਹੜੀਆਂ ਗੱਲਾਂ ਹੋ ਗਈਆਂ ਸੋ ਹੋ ਗਈਆਂ, ਗੱਲ ਤੇ ਮਿੱਟੀ ਪਾਓ, ਸਿਆਣੇ ਬਣੋ। ਆਪਦਾ ਝੁੱਗਾ ਚੱਕਿਆ ਆਪਦੇ ਢਿੱਡ ਨੰਗਾ ਹੁੰਦਾ ਗਾ। ਹੁਣ ਕੋਈ ਗੱਲਬਾਤ ਹੋਊਗੀ ਸਾਰੇ ਪਿੰਡ 'ਚ, ਨਾਲੇ ਤਾਂ ਤੁਹਾਡੀ ਥੂ ਥੂ ਹੋਊਗੀ, ਉੱਥੇ ਲੈ ਕੇ ਜਾਂਦੇ ਆ ਉੱਥੇ ਸਾਡੀ ਥੂ ਥੂ ਹੋਊਗੀ ਵੀ ਮਹੀਨਾ ਕੁੜੀ ਵਿਆਹੀ ਨੂੰ ਨਹੀਂ ਹੋਇਆ, ਆ ਕੀ ਕੁਛ ਹੋ ਗਿਆ ਦੇਖ ਲਓ।
ਜੱਸੇ ਫਿਰ ਮੈਂ ਫਿਰ ਇਸੇ ਗੱਲ ਦੇ ਮਾਰੇ ਨੇ ਮੈਂ ਤਾਂ ਤੁਹਾਨੂੰ ਦੱਸਿਆ ਨਹੀਂ, ਜਦ ਕਿ ਇਦੋਂ ਪਹਿਲਾਂ ਦੱਸਣਾ ਤਾਂ ਮੇਰਾ ਬਣਦਾ ਸੀ ਵੀ ਭਾਈ ਜੱਸੇ ਆਹ ਕੁਛ ਕਰਦੀ ਤੁਹਾਡੀ ਕੁੜੀ। ਮੈਂ ਤਾਂ ਤੁਹਾਡੇ ਤੱਕ ਗੱਲ ਨਹੀਂ ਲੈ ਕੇ ਗਿਆ, ਆਪੇ ਫੋਨ ਕਰਕੇ ਆਪ ਹੀ ਲੱਤ ਉੱਪਰ ਰੱਖਦੀ ਹੈ।
ਉਹ ਯਾਰ ਇਹਨੇ ਆਪੇ ਮੰਮੀ ਨੂੰ ਫੋਨ ਕਰਤਾ, ਹੁਣ ਮੈਨੂੰ ਕੀ ਪਤਾ ਮੰਮੀ ਨੂੰ ਇਹਨੇ ਕੀ ਕੀ ਕੁਛ ਕਿਹਾਗਾ।
ਦੇਖ, ਮੈਂ ਤਾਂ ਨਹੀਂ ਬਾਹਲੀਆਂ ਗੱਲਾਂ ਕਰਕੇ ਰਾਜੀ, ਬਸ ਤੂੰ ਇਹਨੂੰ ਇੱਕ ਗੱਲ ਸਮਝਾ ਜਾ ਵੀ ਹਾਂ ਜਿਹੜਾ ਕੁਛ ਇਹ ਕਰਦੀ ਨਾ, ਵਿਆਹ ਤੋਂ ਪਹਿਲਾਂ ਜਿਹੜਾ ਕੁਛ ਹੋ ਗਿਆ ਠੀਕ ਹੈ, ਪਰ ਵਿਆਹ ਤੋਂ ਬਾਅਦ ਆਹ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ। ਨਾ ਇਹੋ ਜਿਹਾ ਕੰਮ ਕਦੇ ਕਰਿਆ ਨਾ ਜਰਾਂ।
ਤੂੰ ਤਾਰੀ ਮੇਰੀ ਗੱਲ ਸੁਣ, ਹੁਣ ਤਾਂ ਮੈਂ ਸਮਝਾ ਜਾਂਦਾ, ਮੈਂ ਤਾਂ ਤੇਰੇ ਸਾਹਮਣੇ ਦੇਖ ਉੱਥੇ ਮੈਂ ਇੱਕ ਗੱਲ ਨਹੀਂ ਉਹਦੇ ਹੱਕ 'ਚ ਕਰੀ।
ਹੂੰ
ਮੈਂ ਤੈਨੂੰ ਹੁਣ ਐਂ ਕਹਿਣਾ, ਜੇ ਗਾਹਾਂ ਪਚਾਹਾਂ ਨੂੰ ਵੀ ਕੋਈ ਗੱਲਬਾਤ ਹੁੰਦੀ ਆ ਨਾ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਤੂੰ ਮੈਨੂੰ ਫੋਨ ਕਰ ਵੀ ਭਾਈ ਆਹ ਗੱਲਬਾਤ ਆ, ਤੁਹਾਡੀ ਕੁੜੀ ਆਹ ਕੁਛ ਕਰ ਰਹੀ ਆ, ਅੱਗੇ ਮੈਂ ਜਾਣਾ, ਮੇਰਾ ਕੰਮ ਜਾਣੇ।
ਮੈਂ ਤਾਂ ਬਸ ਤੈਨੂੰ ਫੋਨ ਕਰ ਦਿਆ ਕਰੂੰ, ਪਰ ਬਾਈ ਬਣ ਕੇ ਦੇਖ, ਮੈਂ ਹੁਣ ਤੈਨੂੰ ਗੱਲ ਦੱਸਤੀ ਵੀ ਇਹ ਫੋਨ 'ਤੇ ਗੱਲਾਂ ਕਰਦੀ ਹੈ, ਇਹਨੂੰ ਸਮਝਾ ਜਾ ਨਾ ਇਹ ਦੇਵੇ ਪਾਸਵਰਡ। ਜੇ ਐਡੀ ਸਿਆਣੀ ਹੈ ਨਾ, ਇਹ ਪਾਸਵਰਡ ਦੇ ਕੇ ਰੱਖੇ। ਕੁੜੀਆਂ ਦੀਆਂ ਗੱਲਾਂ ਐ ਤਾਂ ਮੈਂ ਕਹਿ ਵੀ ਅਸੀਂ ਮੁੰਡੇ ਸੌ ਗੱਲਾਂ ਕਰਦੇ ਹਾਂ, ਮੇਰੇ ਫੋਨ ਦਾ ਪਾਸਵਰਡ ਪਤਾ ਬਈ?
ਇਹ ਤਾਂ ਭਾਈ ਗਲਤ ਗੱਲ ਆ ਤਾਰੀ ਇਹਦੀ, ਜੇ ਇਹੋ ਜਿਹਾ ਕੁਛ ਕਰਦੀ ਆ ਇਹ।
ਫਿਰ ਚੱਲ ਤੂੰ ਸਮਝਾ ਜਾ ਯਾਰ ਇਹਨੂੰ, ਬਾਕੀ ਜੇ ਅੱਗੇ ਤੋਂ ਕੋਈ ਗੱਲ ਹੋਊ, ਦੇਖ ਮੈਂ ਹੱਥ ਨਹੀਂ ਚੱਕਦਾ, ਮੈਂ ਤੈਨੂੰ ਫੋਨ ਕਰ ਦਿਆ ਕਰੂੰ।
ਬਸ ਮੇਰੀ ਗੱਲ ਸੁਣ, ਹੱਥ ਚੱਕਣ ਨਾਲ ਤੈਨੂੰ ਵੀ ਪਤਾ ਗੱਲ ਵਿਗੜਦੀ ਵਿਗੜ ਜਾਂਦੀ ਹੁੰਦੀ ਆ। ਜੋ ਕਿ ਆਪਣੇ ਪਰਿਵਾਰਕ ਮਸਲੇ ਨੇ, ਆਪਾਂ ਬਹਿ ਕੇ ਸੁਲਝਾ ਲਓ।
ਠੀਕ ਹੈ, ਚੱਲ ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੂੰ, ਪਰ ਬਾਈ ਬਣ ਕੇ ਸਮਝਾ ਦੀ। ਨਹੀਂ ਦੇਖ, ਜੇ ਮੈਂ ਘਰ ਨਾ ਵਸਾਉਣਾ ਹੁੰਦਾ ਨਾ, ਮੈਨੂੰ ਬੈਗ ਚਕਾ ਕੇ ਤੋਰ ਦਿੰਦਾ ਵੀ ਭਈ ਜਾ।
ਲੈ ਤਾਰੀ, ਇਹ ਗੱਲ ਨਾਲ ਤਾਂ ਤੇਰੀ ਨਾਲ ਸਹਿਮਤ ਆ ਮੈਂ ਵੀ ਤੂੰ ਘਰ ਵਸਾਉਣ ਦੀ ਹੱਕ 'ਚ ਆ। ਉਹ ਤਾਂ ਬੰਦੇ ਦੇ ਬੋਲਣ ਪਾਖਣ ਤੋਂ ਹੀ ਪਤਾ ਲੱਗ ਜਾਂਦਾ ਗਾ ਬੰਦਾ ਕਿੱਥੇ ਬੋਲ ਰਿਹਾ ਹੈਗਾ। ਤੂੰ ਤਾਂ ਇੱਕ ਸ਼ਬਦ ਨਹੀਂ ਉੱਚਾ ਬੋਲਿਆ ਸਾਡੇ ਸਾਹਮਣੇ, ਉਹ ਮਨਪ੍ਰੀਤ ਦੇਖ ਲੈ ਕਿਵੇਂ ਬੋਲਦੀ ਸੀ ਅੰਦਰ ਬੈਠੀ। ਤੂੰ ਇਹ ਗੱਲਾਂ ਛੱਡ, ਬਸ ਮੈਂ ਤੈਨੂੰ ਜਿਹੜੀ ਗੱਲ ਕਹੀ ਆ ਨਾ, ਜੇ ਕੋਈ ਗਾਹਾਂ ਪਚਾਹਾਂ ਨੂੰ ਮਨਪ੍ਰੀਤ ਕੋਈ ਵੀ ਗੱਲ ਕਰਦੀ ਹੈ ਯਾਰ, ਤੈਨੂੰ ਉਹਨੂੰ ਵੀ ਬੋਲਣ ਦੀ ਲੋੜ ਨਹੀਂ ਹੈਗੀ। ਐਵੇਂ ਇੱਥੇ ਉਹਦੇ ਨਾਲ ਬੋਲੇਗਾ, ਉਹ ਤੈਨੂੰ ਬੋਲੂਗੀ, ਕਲੇਸ਼ ਹੀ ਹੋਊ ਘਰ 'ਚ, ਹਨਾ? ਕਲੇਸ਼ ਨਾਲ ਘਰ 'ਚ ਵਾਧਾ ਨਹੀਂ ਹੁੰਦਾ ਹੁੰਦਾ ਕਦੇ ਵੀ। ਤੂੰ ਮੈਨੂੰ ਫੋਨ ਕਰੀ, ਮੈਂ ਆਪ ਹੀ ਸਮਝਾਊਂ, ਨਾ ਮੇਰੀ ਮਾਂ ਸਮਝਾਵੇ ਕੋਈ, ਉਹ ਤਾਂ ਸਮਕਾ ਦੀ ਇਹਦਾ ਪੱਖ ਪੂਰਦੀ ਹੈਗੀ।
ਚੱਲ ਕੋਈ ਨਹੀਂ, ਆ ਜਾ, ਚਾਹ ਪਾਣੀ ਪੀਂਦੇ ਹਾਂ।
ਚੱਲ ਹੁਣ ਅੰਦਰ ਜਾ ਕੇ ਵੀਰ ਬਣ ਕੇ ਤਾਰੀ ਮੇਰੀ ਗੱਲ ਸੁਣ, ਹਨਾ?
ਹਾਂ,
ਅੰਦਰ ਜਾ ਕੇ ਕੋਈ ਗੱਲ ਨਾ ਬੋਲੀ, ਬੁੜੀਆਂ ਦੇ ਦਿਮਾਗ ਇਹੋ ਜਿਹੇ ਹੁੰਦੇ ਨੇ, ਤੈਨੂੰ ਪਤਾ ਹੀ ਆ, ਹਨਾ?
ਮੈਂ ਕਹਿ ਦੂੰ ਵੀ ਭਾਈ ਚੱਲ ਠੀਕ ਆ, ਗਲਤੀ ਹੋ ਗਈ। ਹਾਂ
ਤੂੰ ਕਹਿ ਚੱਲ ਜਿਹੜਾ ਕੁਛ ਹੋ ਗਿਆ ਸੋ ਹੋ ਗਿਆ, ਵੀ ਗਾਹਾਂ ਨੂੰ ਮਨਪ੍ਰੀਤ ਨੂੰ ਵੀ ਸਮਝਾ ਦਿਓ, ਇਹ ਵੀ ਸਿਆਣੀ ਬਣ ਕੇ ਰਹੇ, ਅਸੀਂ ਵੀ ਸਿਆਣੇ ਬਣ ਕੇ ਰਹਾਂਗੇ। ਹੋਰ ਕੀ ਹੁੰਦਾ, ਜਿਹਨੇ ਆਪਦਾ ਘਰ ਬਸਾਉਣਾ ਹੁੰਦਾ ਸਾਰੇ ਪਾਪੜ ਵੇਲਦਾ ਅਗਲਾ।
ਹਾਂ, ਉਹ ਇਸੇ ਗੱਲ ਦੇ ਮਾਰੇ ਮੈਂ ਤਾਂ ਤੜਕੇ ਦਾ ਘਰੇ ਬੈਠਿਆ, ਉੱਧਰੋਂ ਦੁਕਾਨ ਹੈ ਤਾਂ ਉਹਦਾ ਸ਼ਟਰ ਲੱਗਿਆ ਪਿਆ।
ਚੱਲ ਤੂੰ ਆਪਦਾ ਕੰਮ ਕਾਹਨੂੰ ਉਹ ਕਰਦਾਗਾ, ਆਪਦੇ ਕੰਮ ਧੰਦੇ 'ਚ ਵੀ ਧਿਆਨ ਦੇ, ਚੱਲ ਪਰਿਵਾਰ 'ਚ ਵੀ ਧਿਆਨ ਦੇ ਆ ਗਿਆ।
ਆ ਜਾ।
ਹੈਂ, ਆ ਬਹੂ ਜੀ ਕਿਹੜੇ ਵੇਲਿਆਂ ਦੀ ਕਮਰੇ 'ਚ ਵੜੀ ਐ, ਮੁੜ ਕੇ ਬਾਹਰ ਹੀ ਨਹੀਂ ਨਿਕਲੀ। ਕੀ ਕਰਦੀ ਐ ਇਹ ਜਾ? ਚੱਲ ਮਾਰਦੀ ਆਂ ਬੋਲ ਭਲਾ, ਇਹ ਤੋਂ ਲੈ ਮੈਂ ਭੇਤ ਸੇਤ ਜਾ। ਨੀ ਜਸ਼ਨ, ਜਸ਼ਨ ਪੁੱਤ,
ਹਾਂਜੀ।
ਕੀ ਕਰੀ ਜਾਨੀ ਅੰਦਰ?
ਹਾਂਜੀ ਭੂਆ ਜੀ।
ਲੈ ਦੱਸ, ਨੀ ਬਹਿ ਜਾ ਭੂਆ ਕੋਲੇ, ਦੋ ਮਿੰਟ ਗੱਲਾਂ ਕਰ ਲੈ। ਹੈਂ, ਕੰਮ ਧੰਦੇ ਤਾਂ ਸਾਰਾ ਦਿਨ ਮੁੱਕਦੇ ਨਹੀਂ ਹੁੰਦੇ।
ਮੈਂ ਤਾਂ ਜੀ ਕੱਪੜੇ ਜੇ ਸਾਂਭਦੀ ਸੀਗੀ।
ਅੱਛਾ, ਕੋਈ ਗੱਲ ਨਹੀਂ ਪੁੱਤ, ਭੂਆ ਕਿਹੜਾ ਰੋਜ਼ ਰੋਜ਼ ਆਉਂਦੀ ਹੈ? ਹੈਂ, ਮਸਾਂ ਤਾਂ ਆਈ ਹੈ ਭਲਾ। ਤੇ
ਹੋਰ ਤੁਸੀਂ ਦੱਸੋ, ਪਰਿਵਾਰ ਠੀਕ ਸੀ?
ਹਾਂ ਹਾਂ, ਸਭ ਠੀਕ ਠਾਕ। ਤੇ ਤੇਰੀ ਬੀਬੀ ਨੂੰ ਕਿੰਨਾ ਟਾਈਮ ਹੋ ਗਿਆ, ਅਹੇ ਜੀ ਕਿੱਥੇ ਗਈ ਹੈ? ਹਜੇ ਤੱਕ ਮੁੜੀ ਨਹੀਂ ਹੈਗੀ ਉਹ।
ਉਹ ਤਾਂ ਕੁਛ ਨਹੀਂ ਭੂਆ ਜੀ, ਮਨਪ੍ਰੀਤ ਕੋਲ ਗਏ ਸੀਗੇ ਮਿਲਣ।
ਮਨਪ੍ਰੀਤ ਕੋਲੇ, ਉਹ ਵੀ ਮਿਲਣ ਹੈ? ਮੈਨੂੰ ਤਾਂ ਨਹੀਂ ਲੱਗਦਾ ਹੈਗਾ ਵੀ ਉਹ ਖੈਰ ਸੁੱਖ ਨਾਲ ਗਈ ਹੈ, ਕੋਈ ਨਾ ਕੋਈ ਗੱਲ ਤਾਂ ਹੈਗੀ ਹੈ ਭਲਾ।
ਕਿਉਂ ਭੂਆ ਜੀ, ਖੈਰ ਸੁੱਖ ਨਾਲ ਕੋਈ ਜਾ ਨਹੀਂ ਸਕਦਾ?
ਜਸ਼ਨ, ਤੇਰੀ ਬੀਬੀ ਤਾਂ ਮੈਥੋਂ ਗੱਲ ਲੁਕਾਉਂਦੀ ਲੁਕਾਉਂਦੀ, ਇਹ ਤੂੰ ਵੀ ਮੈਥੋਂ ਗੱਲ ਲੁਕਾਉਣ ਲੱਗ ਗਈ। ਤੈਨੂੰ ਕੀ ਲੱਗਦਾ ਮੈਨੂੰ ਅੱਛਾ ਪਤਾ ਨਹੀਂ ਹੈਗਾ ਕਿਸੇ ਗੱਲ ਦਾ? ਹੋ ਮੇਰੇ ਭਰਾ ਨੇ ਸਾਰਾ ਕੁਝ ਦੱਸਤਾ, ਤੁਹਾਡੇ ਲਈ ਮੈਂ ਪਰਾਈ ਹੋਣੀ, ਉਹਦੀ ਤਾਂ ਭੈਣ ਆ, ਉਹਨੇ ਤਾਂ ਸਾਰਾ ਹੀ ਕੁਝ ਦੱਸਤਾ ਮੈਨੂੰ। ਤੂੰ ਵੀ ਮੈਥੋਂ ਗੱਲਾਂ ਲੁਕਾਉਣ ਲੱਗ ਗਈ ਹੈਂ। ਲੁਕਾਵੇਂ ਵੀ ਕਿਉਂ ਨਾ, ਸੱਸ ਨੇ ਪਿਆਲਾ ਦਿੱਤਾ ਉਸੇ ਤੇ ਤਾਂ ਜਾਵੇਂਗੀ। ਮੈਨੂੰ ਐਂ ਦੱਸ ਨਾ, ਮੈਂ ਕਿਹੜਾ ਕੋਈ ਗਮਾਂਡਣ ਆ ਤੁਹਾਡੀ ਹੈਂ ਬਈ ਮੈਂ ਕੋਈ ਭਾਨੀ ਮਾਰ ਦੂੰ ਜਾਂ ਅੱਗੇ ਦੀ ਅੱਗੇ ਗੱਲ ਕਰ ਦੂੰ?
ਭੂਆ ਜੀ,
ਨਹੀਂ, ਘਰ ਦੀ ਕੁੜੀ ਆ, ਮੈਨੂੰ ਨਹੀਂ ਦੱਸੋਗੇ ਹੋਰ ਦੱਸ ਕਿਹਨੂੰ ਦੱਸੋਗੇ ਹੈਂ?
ਭੂਆ ਜੀ, ਉਹ ਊਂ ਹੀ ਗਏ ਨੇ। ਡੈਡੀ ਨੇ ਤਾਂ ਤੁਹਾਨੂੰ ਊਂ ਦੱਸਿਆ ਹੋਣਾ ਵੀ ਗਏ ਆ ਮਿਲਣ, ਹੋਰ ਕੀ ਦੱਸਣਾ ਡੈਡੀ ਨੇ?
ਊਂ ਤਾਂ ਕੋਈ ਨਹੀਂ ਗਏ ਹੈਗੇ ਭਾਈ, ਉੱਥੇ ਮਨਪ੍ਰੀਤ ਨੇ ਰੌਲਾ ਪਾ ਰੱਖਿਆ ਹੈਗਾ। ਹਾਂ, ਉਹ ਤਾਂ ਊਰੇ ਨਹੀਂ ਕੱਟਦੀ ਸੀ ਭਲਾ, ਉੱਥੇ ਕਿਉਂ ਨਾ ਕਰਤੂਤ ਖੰਡਾਊਗੀ, ਤਾਂ ਗਏ ਨੇ ਰੌਲੇ 'ਚ ਉਹ।
ਹੁਣ ਭੂਆ ਜੀ, ਮੈਂ ਤੁਹਾਨੂੰ ਕੀ ਕਹਾਂ, ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ ਹੈਗੀ, ਤੁਸੀਂ ਇਹੋ ਜਿਹੇ ਸਵਾਲ ਕਿਉਂ ਪੁੱਛੀ ਜਾਂਦੇ ਹੋ? ਅੱਗੇ ਖੈਰ ਸੁੱਖ ਤਾਂ ਕੀ ਪੁੱਛਣੀ ਸੀਗੀ, ਤੁਸੀਂ ਤਾਂ ਹੋਰ ਹੀ ਗੱਲਾਂ ਮਾਰਨ ਲੱਗ ਜਾਂਦੇ ਹੋ।
ਜਸਨ, ਤੂੰ ਤਾਂ ਗੁੱਸਾ ਹੀ ਕਰ ਗਈ, ਇਹ 'ਚ ਗੁੱਸੇ ਵਾਲੀ ਕਿਹੜੀ ਗੱਲ ਹੈ? ਲੈ ਮੇਰੇ ਘਰ ਦਾ ਮਾਮਲਾ ਹੈ, ਮੈਂ ਤਾਂ ਕਰਕੇ ਪੁੱਛ ਲਿਆ ਹੈ, ਨਹੀਂ ਊਂ ਕਿਸੇ ਦੇ ਕੰਮ 'ਚ ਮੈਨੂੰ ਟੰਗ ਅੜਾਉਣ ਦੀ ਕੀ ਲੋੜ ਹੈ ਭਲਾ? ਹੂੰ, ਪੁੱਤ ਤੂੰ ਭੋਲੀ ਐ, ਤੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ। ਆਹ ਤੇਰੀ ਸੱਸ ਤਾਂ ਨਾ ਬਾਹਲੀ ਹੁਸ਼ਿਆਰ ਐ, ਉਹ ਤਾਂ ਮੈਨੂੰ ਸਾਰੀਆਂ ਗੱਲਾਂ ਦੱਸ ਦਿੰਦੀ ਐ, ਨਾਲੇ ਉੱਤੋਂ ਪਰਦਾ ਜਾ ਪਾ ਦਿੰਦੀ ਐ। ਤੂੰ ਐ ਭੋਲੀ, ਤੈਨੂੰ ਤਾਂ ਐਂ ਵੀ ਚੱਲ ਮੈਂ ਘਰ ਦੀ ਗੱਲ ਢੱਕ ਕੇ ਜੇ ਰੱਖਾਂ। ਪੁੱਤ ਮਾੜਾ ਜਿਹਾ ਹੁਸ਼ਿਆਰ ਬਣ ਕੇ ਰਿਹਾ ਕਰ, ਤੈਨੂੰ ਤਾਂ ਉਹ ਹੀ ਵੇਚ ਕੇ ਖਾ ਜੂਗੀ। ਅਰ ਨਾਲੇ ਦੇਖੀ ਜਦ ਜਾਂਦੀ ਐ ਤੀਏ ਦਿਨ ਝੋਲਾ ਭਰ ਕੇ ਲੈ ਕੇ ਜਾਂਦੀ ਐ ਆਪਦੀ ਧੀ ਕੋਲੇ। ਨਹੀਂ ਤੇਰੇ ਘਰ ਨੂੰ ਤੰਗਲੀ ਲਾ ਰੱਖੀ ਐ, ਸਾਰਾ ਕੁਛ ਧੀ ਕੋਲੇ ਢੋਈ ਜਾਂਦੀ ਐ। ਮਾੜੀ ਮੋਟੀ ਸਿਆਣੀ ਬਣ ਪੁੱਤ।
ਭੂਆ ਜੀ, ਮੈਨੂੰ ਨਾ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਹੁਣ ਮੈਂ ਤੁਹਾਨੂੰ ਕੀ ਕਹਾਂ। ਤੁਸੀਂ ਨਾ ਆਪ ਦੇਖ ਲਓ, ਮੰਮੀ ਹੁਣ ਊਂ ਮਿਲਣ ਗਈ ਸੀਗੀ, ਤੁਸੀਂ ਤਾਂ ਹੋਰ ਹੀ ਗੱਲ ਦਾ ਵਾਧਾ ਵਧਾ ਕੇ ਬਹਿ ਗਏ।
ਲੈ ਜਸਨ, ਤੂੰ ਹਾਲੇ ਵੀ ਨਹੀਂ ਮੰਨਦੀ, ਕਹਿੰਦੀ ਊਂ ਮਿਲਣ ਗਈ ਸੀ। ਮੈਂ ਤੈਨੂੰ ਕਿਹਾ ਤਾਂ ਹੈਗਾ, ਉਹ ਤੇਰੇ ਪਾਪੇ ਨੇ ਤਾਂ ਮੈਨੂੰ ਸਾਰਾ ਕੁਝ ਦੱਸਤਾ ਭਲਾ ਹੈਂ, ਕਹਿੰਦਾ ਰੌਲਾ ਪੈ
ਫਿਰ ਮੈਨੂੰ ਕਿਉਂ ਪੁੱਛੀ ਜਾਂਦੇ ਹੋ? ਦੱਸ ਤਾਂ ਦਿੱਤਾ ਤੁਹਾਨੂੰ ਕਿ ਅੱਡੋ ਅੱਡ ਸਵਾਦ ਲੈਣੇ ਆ ਤੁਸੀਂ।
ਹੋ ਹੋ ਜਸਨ, ਤੂੰ ਤਾਂ ਗੁੱਸਾ ਹੀ ਬਾਹਲਾ ਕਰਦੀ ਐ। ਲੈ ਭਲਾ ਦੱਸ ਹੈਂ, ਕੋਈ ਨਾ ਪਾਣੀ ਧਾਣੀ ਪੀ ਲੈ। ਮੈਂ ਤਾਂ ਊਂ ਰਿਵਾਜ ਹੀ ਇਹ ਪੁੱਛ ਲਿਆ ਤੈਨੂੰ, ਲੈ ਮੈਨੂੰ ਕਿਹੜਾ ਪਤਾ ਸੀ ਵੀ ਚੱਲ ਤੈਨੂੰ ਗੁੱਸਾ ਆਊਗਾ।
ਤੁਸੀਂ ਦੱਸੋ, ਤੁਹਾਡੀ ਨੂੰਹ ਉਰੀ ਆ ਤੁਹਾਡੇ ਕੋਲ ਕਿ ਰੁੱਸ ਕੇ ਗਈ ਹੋਈ ਆ ਪੇਕੇ?
ਨਾ ਨਾ ਨਾ, ਲੈ ਉਹ ਰੁੱਸ ਕੇ ਕਿਉਂ ਜਾਊਗੀ? ਮੈਂ ਤਾਂ ਉਹਨੂੰ ਨੂੰਹ ਸਮਝਦੀ ਹੋਣੀ, ਮੈਂ ਤਾਂ ਉਹਨੂੰ ਧੀ ਬਣਾ ਕੇ ਰੱਖਦੀ ਆ, ਫਿਰ ਉਹ ਕਿਉਂ ਜਾਊਗੀ ਭਲਾ ਹੈਂ? ਲੈ ਦੱਸ।
ਭੂਆ ਜੀ, ਤੁਸੀਂ ਚਾਹ ਪੀਓ, ਮੇਰੇ ਕੰਮ ਪਏ ਨੇ, ਮੈਂ ਕੰਮ ਕਰਕੇ ਆਉਂਦੀ।
ਚੱਲ ਕਰ ਲਓ ਭਾਈ। ਲੈ ਦੇਖ ਲੈ, ਇਹ ਤਾਂ ਸੱਸ ਨਾਲੋਂ ਵੀ ਦੋ ਬੰਦੇ ਵੱਧ ਕੇ ਐ। ਹੂੰ, ਕਹਿੰਦੀ ਤੂੰ ਮੈਥੋਂ ਕਿਉਂ ਸਵਾਲ ਪੁੱਛਦੀ ਐ, ਵੱਡੀ ਵਕੀਲਣ।
ਮੈਂ ਤਾਂ ਇਹ ਕਹਿੰਦੀ ਸੀ ਭੈਣ ਜੀ, ਅੱਜ ਦੀ ਰਾਤ ਰਹਿੰਦੇ ਤੁਸੀਂ।
ਹੂੰ, ਰਾਤਾਂ ਰਹਿ ਕੇ ਮੈਂ ਤੇਰੇ ਨਾਲ ਬਾਤਾਂ ਪਾਉਣੀਆਂ ਉੱਥੇ। ਮੈਨੂੰ ਕੋਈ ਲੋੜ ਨਹੀਂ ਇੱਥੇ ਰਾਤ ਰਹਿਣ ਦੀ। ਮੈਂ ਆਪਣੀ ਧੀ ਨੂੰ ਮਿਲਣ ਆਈ ਸੀ, ਮਿਲ ਚੱਲੀ ਆਂ। ਤੇ ਨਾਲੇ ਹਾਂ, ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਮੇਰੀ ਧੀ ਨੂੰ ਤੰਗ ਕੀਤਾ ਜਾਂ ਉਹਦੇ ਕਿਸੇ ਵੀ ਕੰਮ ਵਿੱਚ ਦਖਲਅੰਦਾਜ਼ੀ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਜਿੰਨੇ ਵਜੇ ਮਰਜ਼ੀ ਸੁੱਤੀ ਉੱਠੇ ਤੇ ਜਿੰਨੇ ਵਜੇ ਮਰਜ਼ੀ ਸੌਂਵੇ।
ਮੈਂ ਤਾਂ ਕਦੇ ਇਹਨੂੰ ਸੁੱਤੀ ਪਈ ਨੂੰ ਪਹਿਲਾਂ ਵੀ ਨਹੀਂ ਠਾਇਆ, ਆਪੇ ਕੰਮ ਨਿਬੇੜ ਲੈਣੀ ਆ।
ਥੱਪੜ ਤੱਕ ਨੌਬਤ ਐਵੇਂ ਨਹੀਂ ਪਹੁੰਚ ਗਈ। ਨਾਲੇ ਤੁਹਾਨੂੰ ਹਮ, ਉਹ ਗੱਲ ਤਾਂ ਯਾਦ ਹੀ ਹੋਣੀ ਆ ਜਿਹੜੀ ਮੇਰੀ ਧੀ ਨੇ ਕਿਹਾ, ਵੂਮਨ ਸੈੱਲ। ਬਾਕੀ ਤੁਸੀਂ ਆਪ ਸਮਝਦਾਰ ਹੋ।
ਚੱਲ ਛੱਡ ਮੰਮੀ, ਇੰਨਾ ਕੀ ਬਹੁਤ ਹੈ, ਬਸ ਬੰਦੇ ਨੂੰ ਅਕਲ ਜੀ ਆ ਜਾਏ, ਇਦੋਂ ਹੋਰ ਉੱਤੇ ਦੀ ਗੱਲ ਕਿਹੜੀ ਹੁੰਦੀ ਆ?
ਹਾਂ,
ਮੇਰੀ ਗੱਲ ਸੁਣੋ ਭੈਣ ਜੀ, ਇਹੋ ਜਿਹੇ ਚੱਕਰਾਂ 'ਚ ਪੈਣ ਦੀ ਕੀ ਲੋੜ ਹੈ ਆਪਾਂ ਨੂੰ?
ਅਸੀਂ ਚੱਕਰਾਂ 'ਚ ਪੈਂਦੇ ਨਹੀਂ, ਤੁਸੀਂ ਸਾਨੂੰ ਜਾਣਬੁੱਝ ਕੇ ਪਾਉਂਦੇ ਹੋ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਚਾਹੇ ਇੱਕ ਵਾਰੀ ਕਹਾ ਲਾ, ਚਾਹੇ ਦਸ ਵਾਰੀ। ਪਤਾ ਤੈਨੂੰ ਵੀ ਆ ਵੀ ਥਾਣਿਆਂ ਦੁਆਰਿਆਂ 'ਚ ਕੁੜੀ ਦੀ ਸੁਣੀ ਜਾਂਦੀ ਹੈ, ਮੁੰਡਾ ਜਿੰਨਾ ਮਰਜ਼ੀ ਸੱਚਾ ਹੋ ਜੇ। ਇਹ ਗੱਲ ਆਪਣੇ ਦਿਲ ਦਿਮਾਗ 'ਚ ਰੱਖੀ ਵੀ ਮੈਂ ਕੁਛ ਵੀ ਕਰ ਸਕਦੀ ਹਾਂ ਆਪਣੀ ਧੀ ਖਾਤਰ, ਕੁਛ ਵੀ।
ਨਹੀਂ ਨਹੀਂ ਭੈਣੇ, ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਐ ਤੂੰ? ਕੋਈ ਨਹੀਂ, ਸਾਰਾ ਕੁਝ ਠੀਕ ਹੋ ਜਾਊਗਾ ਹੁਣ।
ਥੋੜਾ ਜਿਹਾ ਮੰਮੀ ਹੁਣ ਤੁਸੀਂ ਆਪ ਹੀ ਤਾਰੀ ਨੂੰ ਸਮਝਾ ਲਿਓ, ਮੈਨੂੰ ਕਹਿਣ ਦੀ ਲੋੜ ਨਾ ਪਵੇ।
ਨਹੀਂ ਤਾਂ ਮੈਨੂੰ ਫਿਰ ਦੂਜੀ ਤਰ੍ਹਾਂ ਵੀ ਸਮਝਾਉਣਾ ਆਉਂਦਾ।
ਕੋਈ ਨਾ ਪੁੱਤ, ਸਮਝਾ ਦੂੰਗੀ ਮੈਂ ਉਹਨੂੰ।
ਚੰਗਾ ਪੁੱਤ, ਖਿਆਲ ਰੱਖੀ ਤੇ ਆਪਣੀ ਸੱਸ ਦੀ ਖੂਬ ਸੇਵਾ ਕਰੀ। ਬਸ ਸੇਵਾ ਖਣੋ ਇਹ ਕਿਤੇ ਊਣੀ ਨਾ ਰਹਿ ਜਾਏ।
ਠੀਕ ਆ ਮੰਮੀ।
ਸਿਆਣਿਆਂ ਦੇ ਸੇਵਾ ਦਾ ਹੀ ਮੇਵਾ ਮਿਲਦਾ ਹੁੰਦਾ। ਕਿਉਂ ਭੈਣ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚੰਗਾ ਪੁੱਤ।
ਚੰਗਾ ਮੰਮੀ, ਧਿਆਨ ਨਾਲ ਜਾਇਓ। ਮੰਮੀ ਜੀ, ਹੁਣ ਤਾਂ ਕੁਝ ਕਹਿਣ ਤੇ ਸੁਣਨ ਨੂੰ ਬਾਕੀ ਰਿਹਾ ਨਹੀਂ। ਹੁਣ ਚਾਹੀਦਾ ਮੇਰੇ ਫੋਨ ਦਾ ਪਾਸਵਰਡ?
ਲੈ ਪੁੱਤ, ਮੈਂ ਕੀ ਕਰਨਾ ਹੈਗਾ, ਮੈਂ ਤਾਂ ਪਹਿਲਾਂ ਵੀ ਨਹੀਂ ਸੀ ਮੰਗਿਆ।
ਐਵੇਂ ਮੇਰੇ ਗੁੱਡ ਮੰਮੀ ਬਣ ਕੇ ਰਹੋ।
ਚੱਲ ਪੁੱਤ ਜੱਸ, ਮੈਂ ਮਾੜਾ ਜਿਹਾ ਭੈਣ ਜੀ ਨਾਲ ਮੈਂ ਕਿਹਾ ਦੁੱਖ ਸੁੱਖ ਵੀ ਕਰ ਲਵਾਂ। ਵਿਚਾਰੀ ਨੇ ਕਹਿਣਾ ਗੁੱਸੇ 'ਚ ਆਈ ਆ ਤੇ ਗੁੱਸੇ 'ਚ ਚਲੇ ਗਈ। ਉਹ ਪਿਆਰ ਦੀ ਗੱਲ ਵੀ ਕਰਨੀ ਹੁੰਦੀ ਸੌ ਕੜਮਣੀਆਂ ਨੇ।
ਚੱਲ ਆ ਵਧੀਆ ਕਰਿਆ ਮਾਂ, ਜਿਹੜਾ ਕਲੇਸ਼ ਮਟਾਉਣਾ ਸੀ ਮਿਟ ਗਿਆ।
ਹੋਰ ਪੁੱਤ, ਮੈਂ ਕਿਹਾ ਗੁੱਸੇ ਗਿਲੇ 'ਚ ਬਥੇਰਾ ਕੁਛ ਬੋਲਿਆ ਜਾਂਦਾ। ਭੈਣ ਜੀ ਦਿਲ ਤੇ ਨਾ ਲਾਈ ਗੱਲ, ਮੈਂ ਤਾਂ ਇਹੀ ਗੱਲ ਕਹੀ ਆ ਵੀ ਮਾਮਾ ਧੀਆਂ ਬਣ ਕੇ ਰਹੋ। ਕਿਉਂ ਪੁੱਤ? ਤਾਰੀ, ਤੂੰ ਵੀ ਸੋਚ ਸਮਝ ਨਾ ਰਹੀ ਪੁੱਤ।
ਠੀਕ ਹੈ ਮਾਤਾ ਜੀ, ਚਲੋ ਜੇ ਸਾਡੇ ਤੋਂ ਵੀ ਗਲਤੀ ਹੋਈ ਹੈ ਜਿਹੜੀ, ਅਸੀਂ ਤਾਂ ਆਪ ਮਾਫੀ ਮੰਗਦੇ ਹਾਂ।
ਹੋਰ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਹਾਂ
ਚੱਲੀਏ ਜੱਸ?
ਚੱਲ ਚੱਲ ਠੀਕ ਆ ਤਾਰੀ,
ਹਾਂ ਠੀਕ ਹੈ ਬਈ ਜੱਸੇ।
ਖਿਆਲ ਰੱਖੀ ਮੇਰੀ ਕੁੜੀ ਦਾ।
ਹਾਂ ਕੋਈ ਨਾ ਜੀ, ਮਾਰਦੇ ਇੱਕ ਨਾ ਅੱਧੇ ਦਿਨ ਤੱਕ ਗੇੜਾ।
ਚੰਗਾ, ਆਈਂ ਜ਼ਰੂਰ।
ਠੀਕ।
ਬਸ ਜਿਹੜੀ ਗੱਲ ਮੈਂ ਕਹੀ ਆ ਨਾ ਉਹ ਗੱਲ ਦਾ ਧਿਆਨ ਰੱਖੀ ਤੂੰ, ਬਾਕੀ ਸਮਝਦਾਰ ਨੂੰ ਇਸ਼ਾਰੇ ਬਹੁਤ ਹੁੰਦਾ ਨਾ।
ਹਾਂ ਹਾਂ ਕੋਈ ਗੱਲ ਨਹੀਂ ਜੱਸੇ, ਖਿਆਲ ਹੀ ਆ। ਹਾਂ ਹਾਂ ਠੀਕ ਹੈ ਜੀ।
ਚੰਗਾ ਚੰਗਾ ਪੁੱਤ।
ਚੰਗਾ।
ਚੰਗਾ ਤਾਰੀ।
ਗਈਆਂ ਕਿੱਧਰ ਇਹ? ਕੱਟ ਗਿਆ ਇੱਕ ਤਾਂ ਫੇਰ। ਹੈਲੋ, ਹੈਲੋ, ਲੈ ਕੱਟ ਹੀ ਦਿੱਤਾ। ਜੇ ਲੌਕ ਲੱਗਿਆ ਤੇਰੇ ਫੋਨ ਨੂੰ, ਇਹਦਾ ਮਤਲਬ ਇਹ ਤਾਂ ਨਹੀਂ ਵੀ ਉੱਪਰ ਆਇਆ ਨੰਬਰ ਵੀ ਨਹੀਂ ਪਤਾ ਲੱਗੂ। ਹੁਣ ਦੇਖਦਾ ਵੀ ਇਹ ਫੋਨ ਹੈਗਾ ਤਾਂ ਹੈਗਾ ਕਿਹਦਾ।